ਲਖਨਊ ਦੇ ਵਿੱਚ ਜਿਹੜਾ ਰਿਸ਼ਭ ਪੰਤ ਸੀ ਇਕੱਲਾ, ਉਹਨੇ ਆਪਦਾ ਪੋਜ਼ਿਟਿਵ ਇੰਟੈਂਟ ਦਿਖਾਇਆ ਵੀ ਇਹ ਬੰਦੇ ਦਾ ਭੇਤ ਨਹੀਂ ਆਇਆ। ਇਹ ਜਦੋਂ ਪੰਜਾਬ 'ਚ ਹੁੰਦਾ ਇਹਨੇ ਕਦੇ ਨਹੀਂ ਚੱਲਣਾ। ਇਹ ਜਦੋਂ ਪੰਜਾਬ ਛੱਡ ਕੇ ਦੂਜੀ ਟੀਮ 'ਚ ਵੜ ਜਾਂਦਾ ਉਦੋਂ ਇਹ ਪੰਜਾਬ ਨੂੰ ਵੀ ਕੁੱਟਦਾ, ਸਾਰੀਆਂ ਟੀਮਾਂ ਹੀ ਕੁੱਟਦਾ। ਇਹ ਪਤਾ ਨਹੀਂ ਕੀ ਦਾ ਬੈਰ ਹੈ, ਇਹ ਪਤਾ ਨਹੀਂ ਪ੍ਰੀਟੀ ਜ਼ਿੰਟਾ ਨਹੀਂ ਇਹਨੂੰ ਵਧੀਆ ਲੱਗਦੀ ਮੈਨੂੰ ਲੱਗਦਾ।
ਹੂੰ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੁਹਾਡੇ ਆਪਣੇ YouTube channel cricket talk with two buddies 'ਚ ਤੁਹਾਡਾ ਸਵਾਗਤ ਹੈ ਜੀ। ਤੁਹਾਡਾ ਆਪਣਾ ਚੈਨਲ ਹੈ ਜੀ। ਤੇ ਅੱਜ ਗੱਲ ਕਰਾਂਗੇ ਮੈਚ ਜਿਹੜਾ ਹੋਇਆ ਚੇਨਈ ਤੇ ਲਖਨਊ 'ਚ, ਤੇ ਮੇਰੇ ਮਿੱਤਰ ਨੂੰ ਮੈਂ ਐਡ ਕਰਨਾ। ਤੇ ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਪ੍ਰਿਤਪਾਲ ਬਾਈ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ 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 ਵਧੀਆ। ਅੱਜ ਚੇਨਈ ਤੇ ਲਖਨਊ 'ਚ ਜਿਹੜਾ ਮੈਚ ਹੋਇਆ ਫਿਰ ਥਾਲਾ ਜਿੱਤ ਗਿਆ, ਤੇ ਜਿਹੜੀ ਆਪਣੀ ਭਵਿੱਖਬਾਣੀ ਸੀ ਪਰ ਦੋ ਜਿਹੜੀਆਂ ਕੀਤੀਆਂ ਸੀ ਦੋਨੇ ਗਲਤ ਗਈਆਂ ਨੇ।
ਦੋਨੇ ਕਰ
ਮੈਂ ਨਾ ਉਹਦਾ ਮੈਚ ਵੀ ਨਹੀਂ ਨਿਕਲਿਆ, ਨਾ ਤੇਰੇ ਵਾਲਾ ਬੰਦਾ ਨਾ ਮੇਰੇ ਵਾਲਾ। ਤੇ ਅੱਜ ਫਿਰ ਥਾਲਾ ਦਾ ਜਿਹੜਾ ਲੱਕ ਆ, ਜਿਹੜਾ 7 ਨੰਬਰ ਲੱਕ ਆ, ਉਹਦਾ ਚੱਲ ਗਿਆ ਫਿਰ ਹੈ।
ਥਾਲਾ ਲੱਕ, ਬਿਲਕੁਲ ਵੀਰੇ। ਥਾਲਾ
ਹਾਂ, ਜਿਹੜਾ ਜਿਹੜਾ ਬੋਲੋ ਜੀ, ਬੋਲੋ ਬੋਲੋ।
ਥਾਲਾ ਦਾ ਲੱਕ ਚੱਲਿਆ। ਮੰਨ ਲਓ ਕਿ ਸਪਿਨਰ ਫਿਰਕੀ ਚੱਲ ਗਈ ਦੀ ਹੈ।
ਹਾਂ, ਫਿਰਕੀ ਚੱਲ ਗਈ, ਹਾਂ।
ਤਿੰਨੇ ਸਪਿਨਰ ਵਧੀਆ ਵਰਕ ਕਰਿਆ ਉਹਨਾਂ ਨੇ। ਹੂੰ।
ਬਿਲਕੁਲ ਬਿਲਕੁਲ ਬਿਲਕੁਲ।
ਸਟ੍ਰਾਈਕ ਰੇਟ।
ਚੇਨਈ ਦਾ ਜਿਹੜਾ ਰਵਿੰਦਰ ਜਡੇਜਾ ਸੀ, ਉਹਨੇ ਬਹੁਤ ਵਧੀਆ ਬੋਲਿੰਗ ਕਰੀ ਆ। 3 ਓਵਰ 24 ਰਨ ਦੇ ਕੇ ਉਹਨੇ 2 ਵਿਕਟਾਂ ਕੱਢੀਆਂ। ਸਭ ਤੋਂ ਜਿਹੜੀ ਵੱਡੀ ਵਿਕਟ ਜਿਹੜੀ ਉਹਨੇ ਕੱਢੀ ਆ, ਮਿਚਲ ਮਾਰਸ਼ ਦੀ ਜਿਹੜੀ ਵਿਚਾਲਲੀ ਕਿੱਲੀ ਪੱਟ ਕੇ ਉਹਨੇ ਜਿਹੜੀ ਆਪਣਾ ਜਿਹੜੀ ਵਿਕਟ ਦਾ ਜਿਹੜਾ ਉਹ ਕਰਿਆ ਉਹਨੇ ਸੈਲੀਬ੍ਰੇਸ਼ਨ, ਜਿਹੜਾ ਦੇਖਣ ਵਾਲਾ ਸੀ, ਜਿਹੜਾ ਉਹਨੇ ਆਊਟ ਕਰਕੇ ਉਹਦੀ ਵਿਚਾਲਲੀ ਕਿੱਲੀ ਪੱਟੀ ਹੈ ਪ੍ਰਿਤਪਾਲ ਉਹ ਬੰਦੇ ਨੇ।
ਹਾਂ ਬਾਈ, ਬਿਲਕੁਲ ਬਾਈ। ਬਿਲਕੁਲ
ਉਦੋਂ ਜਿਹੜੇ ਰਿਸ਼ਭ ਪੰਤ ਤੇ ਮਿਚਲ ਮਾਰਸ਼ ਦੀ ਜਿਹੜੀ ਉਹ ਪਾਰਟਨਰਸ਼ਿਪ ਜੰਮ ਚੁੱਕੀ ਸੀਗੀ ਉਦੋਂ, ਮਤਲਬ ਕਿ ਜੇ ਉਹ ਪਾਰਟਨਰਸ਼ਿਪ ਨਾ ਟੁੱਟਦੀ ਤਾਂ ਸਕੋਰ ਇਹਨਾਂ ਦਾ 200 ਹੁੰਦਾ ਪੱਕਾ, 100% 200 ਰਨ ਹੁੰਦਾ ਮੇਰੇ ਮੁਤਾਬਕ।
ਸੀ ਵੀਰੇ, ਟਰਨਿੰਗ ਪੁਆਇੰਟ ਆ ਉਹ ਵਿਕਟ ਮੈਚ ਦੀ।
ਜਮਾ ਜਮਾ ਟਰਨਿੰਗ ਪੁਆਇੰਟ, ਹਾਂ।
ਪੂਰੇ ਬੋਲਰ ਦੇ ਬਈ ਸਾਰੀ ਵਧੀਆ।
ਹਾਂ
ਨੂਰ ਅਹਿਮਦ ਹਨਾ, ਸਪਿਨਰਾਂ ਨੇ ਬਹੁਤ ਸਪਿਨਰਾਂ ਨੇ ਸਾਰਿਆਂ ਨੇ ਅਹਿਮ ਰੋਲ ਨਿਭਾਇਆ।
ਹਾਂ ਬਾਈ, ਜਿਹੜਾ ਨੂਰ ਅਹਿਮਦ ਆ, ਨੂਰ ਅਹਿਮਦ ਪ੍ਰਿਤਪਾਲ, ਉਹ ਬੰਦੇ ਨੇ 4 ਓਵਰ 13 ਰਨ ਦਿੱਤੇ ਆ, ਤੇ ਮਤਲਬ ਕਿ 24 ਬੋਲਾਂ 13 ਰਨ 20-20 ਗੇਮ ਦੇ ਵਿੱਚ ਦੇਣੇ ਬਹੁਤ ਵੱਡੀ ਗੱਲ ਹੈ ਜੀ।
ਹਾਂ, ਸਹੀ ਗੱਲ ਆ ਬਾਈ।
ਬਹੁਤ ਤਕੜਾ ਪਲੇਅਰ ਆ ਬਈ ਰਸ, ਇਹ ਦੂਜਾ ਰਾਸ਼ਿਦ ਖਾਨ ਹੈ।
ਹੂੰ।
ਟਰਨਿੰਗ ਪੁਆਇੰਟ ਤੈਨੂੰ ਕੀ ਲੱਗਦਾ ਜਿਹੜਾ ਮੈਚ ਹੈ ਉਹ ਕਿੱਥੋਂ ਕਿੱਥੋਂ ਕੱਢ ਕੇ ਲੈ ਕੇ ਗਈ ਹੈ, ਤੈਨੂੰ ਕੀ ਲੱਗਦਾ? ਧੋਨੀ ਦੀ ਪਾਰੀ ਜਿਹੜੀ ਐਂਡ ਤੇ ਆ ਕੇ ਖੇਡ ਗਿਆ?
ਟਰਨਿੰਗ ਪੁਆਇੰਟ ਮੈਂ ਤਾਂ ਤੈਨੂੰ ਵੀਰੇ ਪਹਿਲਾਂ ਵੀ ਦੱਸ ਚੁੱਕਿਆ, ਸਪਿਨਰਾਂ ਦੇ ਓਵਰ।
ਹਾਂ ਹਾਂ, ਸਪਿਨਰਾਂ ਦੇ।
ਠੀਕ ਹੈ ਨਾ? ਤੇ 30 ਤੋਂ 35 40 ਰਨ ਕਿਹੜੇ ਉਹ ਸ਼ਾਟ ਰਹੇ ਆ ਵੀ ਰਹੇ ਆ ਹਨਾ।
ਹਾਂ ਹਾਂ।
ਬਹੁਤ ਬਹੁਤ ਜ਼ਿਆਦਾ ਸਪਿਨਰਾਂ ਨੇ ਦਬਾਅ ਪਾਇਆ ਤੇ
ਹੂੰ। ਮੈਚ ਨੂੰ ਪੂਰਾ ਜਕੜ ਕੇ ਰੱਖਿਆ ਉਹਨਾਂ ਨੇ ਯਾਰ, ਪੂਰਾ ਆਪਦੀ ਪਕੜ 'ਚ ਰੱਖਿਆ ਜਿਹੜਾ ਚੇਨਈ ਨੇ ਮੈਚ ਛੱਡੇ ਹੀ ਨਹੀਂ ਯਾਰ।
ਮੰਨ ਲਓ
ਕੱਲਾ ਜਿਹੜਾ ਲਖਨਊ ਦੇ ਵਿੱਚ ਜਿਹੜਾ ਰਿਸ਼ਭ ਪੰਤ ਸੀ ਕੱਲਾ, ਉਹਨੇ ਆਪਦਾ ਪੋਜ਼ਿਟਿਵ ਇੰਟੈਂਟ ਦਿਖਾਇਆ ਵੀ ਯਾਰ ਵੀ ਮੈਚ ਵੀ ਇਦਾਂ ਵੀ ਆਪਾਂ ਖੇਡ ਸਕਦੇ ਹਾਂ।
ਆਪਾਂ
ਪਰ ਉਹ ਬੰਦੇ ਦੀ ਆਪਾਂ ਜਿਵੇਂ ਪਹਿਲਾਂ ਵੀ ਗੱਲ ਕਰਕੇ ਹਟੇ ਆ ਵੀ ਆਪਾਂ ਪਰਸਨਲ ਗੱਲ ਕਰੀ ਸੀ ਫੋਨ ਤੇ ਵੀ ਰਿਸ਼ਭ ਪੰਤ ਯਾਰ ਇੱਥੋਂ ਇਹ ਚੀਜ਼ ਸ਼ੋਅ ਕਰਦਾ ਵੀ ਉਹ ਛੋਟੇ ਮੋਟੇ ਮੈਚਾਂ ਦਾ ਖਿਡਾਰੀ ਹੈ ਨਹੀਂ। ਉਹ ਬੰਦਾ ਉੱਥੇ ਪਰਫਾਰਮ ਕਰਦਾ ਜਿੱਥੇ ਮੈਚ ਫਸ ਜਾਂਦਾ। ਉਹ ਸਪਾਟ ਪਿੱਚਾਂ ਤੇ ਤਾਂ ਯਾਰ ਉਹ ਸਪਾਟ ਪਿੱਚਾਂ ਨੂੰ ਤਾਂ ਉਹ ਮਤਲਬ ਕਿ ਚੱਲਦੇ ਨਹੀਂ।
ਟੀਮ ਨੂੰ ਕਿੱਥੇ ਬਈ ਉੱਥੇ ਖੜਦਾ।
ਉਹ ਪਿੱਚ ਤੇ ਸਕੋਰ ਕਰਦਾ ਜਿੱਥੇ ਨਾ ਮੁਮਕਿਨ ਆ। ਕੋਈ ਵੀ ਇਹੋ ਜਿਹਾ ਬੱਲੇਬਾਜ਼ ਦੋਨਾਂ ਟੀਮਾਂ 'ਚ ਨਹੀਂ ਜਿਹਨੇ 50 ਪਲੱਸ ਸਕੋਰ ਕਰਿਆ ਹੋਵੇ ਰਿਸ਼ਭ ਪੰਤ ਨੂੰ ਛੱਡ ਕੇ।
ਹਾਂ ਵੀਰੇ, ਅਬਦੁਲ ਸਮਾਦ ਲਾ ਲਓ, ਉਹ ਵੀ ਟਰਨਿੰਗ ਪੁਆਇੰਟ ਆ ਦੇਖੋ ਮੈਚ ਦਾ।
ਹੂੰ।
11 ਬੋਲਾਂ ਬਾਈ ਉਹਨੇ।
ਬਾਈ ਉਹਨੇ ਦੋ ਛੱਕੇ ਮਾਰੇ ਆ, ਖਲੀਲ ਅਹਿਮਦ ਨੂੰ ਜਿਹੜਾ ਦਿੱਤਾ ਉਹਨੇ ਰਗੜਾ ਪੂਰਾ ਧਰ ਕੇ ਦਿੱਤਾ ਬਾਈ ਉਹਨੇ ਖਲੀਲ ਅਹਿਮਦ ਨੂੰ।
ਉਹ ਤਾਂ ਤੁਸੀਂ ਰਿਸ਼ਭ ਪੰਤ ਦੀ ਗੱਲ ਕਰ ਰਹੇ ਹੋ, ਮੈਂ ਕਰ ਰਿਹਾ ਅਬਦੁਲ ਸਮਾਦ ਦੀ।
ਹਾਂ, ਅਬਦੁਲ ਸਮਾਦ।
11 ਬੋਲਾਂ।
ਹਾਂ
ਹਾਂ, 11 ਬੋਲਾਂ ਕੋਈ ਵੀ ਰਨ ਨਹੀਂ ਉਹਦਾ।
ਹਾਂ, 11 ਬੋਲਾਂ 20 ਰਨ ਤੇ ਦੋ ਛੱਕੇ ਆ ਉਹ ਬੰਦੇ ਦੇ, ਅਬਦੁਲ ਸਮਾਦ।
ਹੂੰ। ਹਾਂ ਹਾਂ ਹਾਂ।
ਹਾਂ।
ਮੰਨ ਲਓ ਥੋੜੇ 30 40 ਰਨ ਆਪਾਂ ਸ਼ਾਰਟ ਕਹਿ ਸਕਦੇ ਹਾਂ ਵੀ 4 200 ਵਾਲੀ ਵਿਕਟ ਸੀ।
30 40 ਜਿਹੜੇ ਮੈਂ ਦੱਸੀ ਹੈ ਨਾ, ਮਿਚਲ ਮਾਰਸ਼ ਜਿਹੜਾ ਆਊਟ ਕਰਿਆ ਰਵਿੰਦਰ ਜਡੇਜਾ ਨੇ, ਉਹ ਮੈਚ ਦਾ ਟਰਨਿੰਗ ਪੁਆਇੰਟ ਆ ਬਈ, ਉਹ ਮੈਚ ਦਾ ਟਰਨਿੰਗ ਪੁਆਇੰਟ ਹੈ।
ਬਿਲਕੁਲ ਬਾਈ।
ਜੇ ਉੱਥੇ ਜਡੇਜਾ ਵਿਕਟ ਨਾ ਲੈਂਦਾ ਬਈ, ਉਹ ਬਹੁਤ ਵਧੀਆ ਪਾਰਟਨਰਸ਼ਿਪ ਚੱਲ ਰਹੀ ਸੀ, ਮੈਂ ਉਦੋਂ ਦੇਖ ਰਿਹਾ ਸੀ।
ਟਰਨਿੰਗ
ਜੇ ਉਹ ਧੋਨੀ ਤਾਂ ਜ਼ੋਰ ਲਾ ਰਿਹਾ ਸੀ ਵੀ ਇਹਨੂੰ ਕਿਵੇਂ ਨਾ ਕਿਵੇਂ ਆਊਟ ਕਰਾਵਾਂ ਜਾਂ ਨੂਰ ਅਹਿਮਦ ਨੂੰ ਲੈ ਆਉਂਦਾ ਸੀ ਉਹਨੂੰ, ਪਰ ਜਡੇਜਾ ਨੇ ਜਿਹੜੀ ਬਾਲ ਕਰਾਈ ਆ ਉਹ ਜਿਹੜਾ ਉਹ ਉਦੋਂ ਬਾਅਦ ਤਾਂ ਫਿਰ ਮੈਚ ਉਹ ਚੇਨਈ ਦੇ ਹੱਕ 'ਚ ਵਗ ਗਿਆ ਸੀ। ਉਹਦਾ ਤਾਂ ਇਕੱਲਾ ਰਿਸ਼ਭ ਪੰਤ ਸੀਗਾ। ਤੇ ਥੋੜਾ ਜਿਹਾ ਜਿਵੇਂ ਤੁਹਾਡੀ ਵੀ ਗੱਲ ਸਹੀ ਆ ਵੀ ਐਂਡ ਤੇ ਆ ਕੇ ਜਿਹੜਾ ਅਬਦੁਲ ਸਮਦ ਨੇ ਵੀ ਆਪਦਾ ਜ਼ੋਰ ਆਪਣਾ ਲਾਇਆ ਵੀ ਯਾਰ ਵੀ ਮੈਚ ਵੀ ਜਿਹੜਾ ਸਕੋਰ ਆ ਜਿਹੜਾ ਉਹ 200 ਦੇ ਨੇੜੇ ਲੈਤਾ ਜਾਵੇ, ਪਰ ਫਿਰ ਵੀ ਸਕੋਰ ਠੀਕ ਸੀ ਪਿੱਚ ਦੇ।
ਪੁਆਇੰਟ।
ਹਾਂ
ਵੱਡਾ ਟਰਨਿੰਗ ਪੁਆਇੰਟ ਆਪਾਂ ਨਿਕਲਸ ਪੂਰਨ, ਇੱਕ ਯੰਗਸਟਰ ਦੇ ਕੰਬੋਜ਼, ਬਹੁਤ ਵਧੀਆ ਵਿਕਟ ਲਈ ਵੀ ਟਰਨਿੰਗ ਪੁਆਇੰਟ।
ਹਾਂ, ਨਿਕਲਸ ਪੂਰਨ, ਨਿਕਲਸ ਪੂਰਨ ਨੂੰ ਬਾਈ ਜਦੋਂ ਉਹਨੇ ਪਹਿਲਾ ਚੌਂਕਾ ਮਾਰਿਆ ਉਦੋਂ ਵੀ ਉਹਨੂੰ ਆਪਣਾ ਜੀਵਨ ਦਾਨ ਮਿਲਿਆ, ਨਹੀਂ ਉਦੋਂ ਵੀ ਆਊਟ ਸੀ ਉਹ। ਬਸ ਤੈਨੂੰ ਪਤਾ ਉਹ ਉਹਦੀ ਗੇਮ ਹੀ ਇਹੋ ਜਿਹੀ ਹੈ, ਉਹ ਜਿਹੜੀ ਉਹ ਗੇਮ ਖੇਡਦਾ ਉਹ ਗੇਮ ਦੇ ਵਿੱਚ ਆਰ ਜਾਂ ਪਾਰ ਆ, ਜੇ ਉਹ ਚੱਲ ਗਿਆ ਖਤਮ ਆ ਟੀਮ, ਸਾਹਮਣੇ ਵਾਲੀ ਟੀਮ ਆ ਜਿਹੜੀ ਹੈ।
ਹਾਂ, ਬਸ ਸਕਦੇ ਹਾਂ ਵੀ ਇਹਨਾਂ ਦਾ ਟੌਪ ਆਰਡਰ ਰਾਤ ਫੇਰ ਰਿਹਾ। ਚਾਰੇ ਪਲੇਅਰ ਹੀ, ਚਾਰੇ ਪਲੇਅਰਾਂ ਚੋਂ ਕਿਸੇ ਨੇ ਨਹੀਂ ਰਨ ਕਰੇ।
ਹੂੰ
ਮਿਡਲ ਆਰਡਰ 'ਚ ਰੇਸ਼ਮ ਪੰਤ ਨੇ ਵਧੀਆ ਪਾਰੀ ਸੰਭਾਲੀ ਹਨਾ।
ਹੂੰ ਹੂੰ ਹੂੰ।
ਤੇ ਮਿਡਲ ਆਰਡਰ ਫੇਲ ਹੋਣ ਕਾਰਨ ਇਹਨਾਂ ਦੀ ਹਾਰ ਹੋਈ।
ਮਿਡਲ ਆਰਡਰ ਜਿਹੜਾ ਹੈਗਾ, ਜਿਹੜਾ ਸਭ ਤੋਂ ਵੱਡਾ ਰੀਜ਼ਨ ਆ। ਤੇ ਲਖਨਊ ਦੀ ਵੀ ਬੋਲਿੰਗ ਤਾਂ ਵਧੀਆ ਰਹੀ, ਪਰ ਸ਼ਾਰਦੁਲ ਠਾਕੁਰ ਜੀ ਬਹੁਤ ਉਹਨਾਂ ਨੇ ਰਗੜੇ ਆ ਧਰ ਕੇ, 4 ਓਵਰ 56 ਰਨ, 56 ਰਨ। ਤੇ ਤੁਹਾਨੂੰ ਪਤਾ ਫਿਰ ਕਿੰਨੇ ਦੀ ਐਵਰੇਜ ਆ, 14 ਦੀ ਐਵਰੇਜ ਆ ਹਰੇਕ ਓਵਰ ਦੇ ਵਿੱਚ, ਤੇ ਜਿਹੜੀ ਇਕਨੋਮੀ ਆ
ਹੂੰ। ਤੇ
ਬਹੁਤ ਵੱਡਾ। ਯਾਰ ਰਵੀ ਬਿਸ਼ਨੋਈ ਪਿਛਲੇ ਮੈਚਾਂ 'ਚ ਕੁੱਟ ਖਾਂਦਾ ਸੀ ਤੇ ਅੱਜ ਉਹ 3 ਓਵਰ 18 ਰਨ ਦੇ ਕੇ 2 ਵਿਕਟਾਂ ਲੈ ਕੇ ਉਹ ਬੰਦੇ ਨੇ ਸਾਬਤ ਕੀਤਾ ਵੀ ਉਹ ਮਾੜਾ ਬੋਲਰ ਨਹੀਂ ਹੈਗਾ, ਉਹ ਵਧੀਆ ਗੇਮ ਦਾ ਵਧੀਆ ਪਲੇਅਰ ਹੈ। ਤੇ
ਉਹੀ ਗੱਲ ਕਹਿ ਰਹੇ ਆ, ਮਾਰਕਰਮ 4 ਓਵਰ 25 ਰਨ 1 ਵਿਕਟ, ਮਤਲਬ ਕਿ ਵਿਕਟ ਆ ਜਿਹੜੀ ਉਹ ਹੈ ਹੀ ਸਪਿਨਰਾਂ ਲਈ, ਤੇ ਆਪਾਂ ਸਭ ਤੋਂ ਬੈਸਟ ਬੋਲਰ ਸਪਿਨਰ ਕਹਿ ਸਕਦੇ ਆਪਾਂ ਚੇਨਈ ਸੁਪਰ ਕਿੰਗ ਕੋਲ ਹੀ ਨੇ।
ਹਾਂ ਹਾਂ
ਤੇ ਸ਼ੁਰੂ ਤੋਂ ਸਪਿਨਰ ਆਏ ਨੇ ਜਿਨ੍ਹਾਂ ਨੇ ਟਰੋਫੀ।
ਹੂੰ। ਯਾਰ ਇਹ ਪ੍ਰਿਤਪਾਲ ਬਾਈ ਜੀ, ਜਦੋਂ ਦੀ 2008 ਤੋਂ ਇਹ IPL ਸ਼ੁਰੂ ਹੋਈ ਹੈ, ਉਦੋਂ ਤੋਂ ਲੈ ਕੇ ਜਿਹੜੇ ਧੋਨੀ ਦੇ ਕੋਲ ਜਿਹੜੇ ਵੀ ਪਲੇਅਰ ਹੁੰਦੇ ਸੀ, ਸਪਿਨਰ ਬਹੁਤ ਤਗੜੇ ਰਹੇ। ਤੁਸੀਂ ਅਸ਼ਵਨ ਲਾ ਲਓ, ਆਪਣਾ ਅਸ਼ਵਨ ਸ਼ੁਰੂ ਤੋਂ ਰੱਖਿਆ ਬੰਦੇ ਨੇ ਆਪਦੇ ਕੋਲੇ ਹੈ।
ਹੂੰ
ਪਿਛਲੀ ਵਾਰ ਵੀ ਆਪਣਾ ਇਸ ਵਾਰ ਵੀ ਇਹਨੇ ਲਿਆ, ਪਰ ਐਤਕੀ ਉਹਨੂੰ ਫਿਰ ਓਨਾ ਮੌਕਾ ਨਹੀਂ ਮਿਲ ਰਿਹਾ, ਕਿਉਂਕਿ ਹੁਣ ਜੇ ਆਪ ਇਹ ਖੇਡ ਰਿਹਾ 40 ਪਲੱਸ ਹੋ ਗਏ, ਤਾਂ ਜੇ ਦੂਜੇ ਨੂੰ ਮੌਕਾ ਦਿੰਦਾ ਤਾਂ ਫਿਰ ਤੁਹਾਨੂੰ ਪਤਾ ਵੀ ਜੇ ਮੈਚ ਹਾਰਦੇ ਆ ਤਾਂ ਫਿਰ ਅੱਜ ਕੱਲ੍ਹ ਜਿਹੜਾ ਬਲੇਮ ਆ ਉਹ ਯੰਗਸਟਰ ਤੇ ਘੱਟ ਆਉਂਦਾ ਤੇ ਸੀਨੀਅਰਾਂ ਤੇ ਜ਼ਿਆਦਾ ਜਾਂਦਾ ਫਿਰ ਹੈ।
ਹੂੰ ਹੂੰ
ਹੁਣ ਪਤਾ ਹੀ ਆ ਵੀ ਹੁਣ ਪਿੱਛੇ ਧੋਨੀ ਤੇ ਕਿੰਨੀ ਜ਼ਿਆਦਾ ਮਤਲਬ ਕਿ ਲੋਕਾਂ ਨੇ ਧੋਨੀ ਨੂੰ ਕਹਿ ਸਕਦੇ ਆ ਵੀ ਆਪਾਂ ਵੀ ਮਾੜਾ ਹੀ ਸਮਝਿਆ ਵੀ ਯਾਰ ਐਂਡ ਤੇ ਆ ਜਾਂਦਾ।
ਇਹ ਤੇ ਹੂੰ।
ਸਾਰੇ ਪਲੇਅਰ ਕੀ ਸੀਨੀਅਰ ਪਲੇਅਰ ਵੀ ਕਹਿੰਦੇ ਨੇ ਵੀ ਯਾਰ ਇਹ 18ਵੇਂ ਓਵਰ ਚ ਆ ਜਾਂਦਾ ਜਦੋਂ ਮੈਚ ਨਿਕਲ ਜਾਂਦਾ, ਪਰ ਇਹ ਅੱਜ ਆਇਆ ਤੇ ਇਹਨੇ ਉਹ ਇੰਟੈਂਟ ਦਿਖਾਇਆ। ਮੈਂ ਦੇਖੇ ਉਹਦੇ ਸ਼ਾਟ ਦੇਖੇ ਸੀ, ਮੈਂ ਉਦੋਂ ਮੈਚ ਐਂਡ ਤੇ ਸੀ, ਮੈਂ ਦੇਖੀ ਜਾਂਦਾ ਸੀ, ਤਾਂ ਯਾਰ ਇਹਨੇ ਆਉਣ ਸਾਰ ਇੰਟੈਂਟ ਦਿਖਾਉਣਾ ਸ਼ੁਰੂ ਕਰਤਾ ਸੀ ਵੀ ਮੈਂ ਜਾਂ ਤਾਂ ਮੈਚ ਕੱਢ ਕੇ ਲੈ ਜੂ ਤੇ ਜਾਂ ਮੈਚ ਮੈਂ ਹਰਾ ਜੂੰਗਾ। ਪਰ ਇਹ ਬੰਦੇ ਨੇ ਆਉਣ ਸਾਰ ਛੱਕਾ ਚੌਕਾ ਸਟਾਰਟ ਕਰਤਾ ਸੀ ਗੇਮ ਇਹ ਬੰਦੇ ਨੇ ਗੇਮ।
ਉਹ ਤਾਂ ਗੱਲ ਆਪਾਂ ਕੱਲ ਵੀ ਡਿਬੇਟ ਕਰੀ ਸੀ, ਗੱਲ ਕਰ ਰਹੇ ਸੀਗੇ ਵੀ ਮਤਲਬ ਐਗਜ਼ਾਮਪਲ ਵਿਰਾਟ ਕੋਹਲੀ ਦੀ ਦਿੱਤੀ ਸੀ ਹਨਾ, ਮੂਹਰੇ ਆਪਾਂ ਆਪ ਆ ਕੇ ਲੜਨਾ ਸਿੱਖੋ, ਠੀਕ ਹੈ ਨਾ।
ਹਾਂ ਹੂੰ ਬਿਲਕੁਲ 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 ਬਿਲਕੁਲ।
ਉਹ ਮਹਿੰਦਰ ਸਿੰਘ ਧੋਨੀ
ਫਿਟਨੈਸ ਦੇ ਮਾਮਲੇ 'ਚ ਯਾਰ ਧੋਨੀ ਵੀ ਬਹੁਤ ਵਧੀਆ ਪਲੇਅਰ ਆ, ਇਹ ਦੇਖਿਆ ਜਾਵੇ ਤਾਂ ਲੱਗਦੇ ਨਹੀਂ ਵੀ ਉਹ 43 ਸਾਲ ਦਾ ਹੋ ਚੁੱਕਿਆ। ਅੱਜ ਉਹਨੇ ਆਊਟ ਕਰਿਆ ਯਾਰ ਉਹ ਬੰਦੇ ਨੇ, ਤੂੰ ਦੇਖਿਆ ਹੋਊ ਸ਼ਾਇਦ ਉਹ ਆਪਣਾ ਥਰੋ, ਉਹਨੇ ਬਾਲ ਐਦਾਂ ਫੜ ਕੇ ਉਹਨੇ ਐਂ ਸਿੱਟੀ ਤੇ ਮਤਲਬ ਕਿ ਉਧਰ ਅੰਪਾਇਰ ਵਾਲੀ ਸਾਈਡ ਉਹਨੇ ਆਊਟ ਕੀਤਾ ਯਾਰ। ਦੇਖ ਲੈ ਯਾਰ, ਤੂੰ ਦੇਖ ਲੈ ਕੀ
ਡਾਇਰੈਕਟ ਹਿੱਟ।
ਡਾਇਰੈਕਟ ਹਿੱਟ ਜਿਹੜੀ ਮਾਰੀ ਆ ਉਹਨੇ, ਤਾਂ ਦੇਖ ਲੈ ਵੀ ਐਕਸਪੀਰੀਅੰਸ ਹੀ ਆ, ਹੋਰ ਕੀ ਹੈ, ਐਕਸਪੀਰੀਅੰਸ ਹੈ, ਐਕਸਪੀਰੀਅੰਸ ਦੇ ਸਿਰ ਤੇ ਉਹ ਖੇਡ ਰਿਹਾ। ਤੇ ਬਾਕੀ ਜਿਹੜੇ ਚੇਨਈ ਦੇ ਜਿਹੜੇ ਉਹ ਓਨਰ ਨੇ, ਉਹ ਇਹਦਾ ਯਾਰ ਸਤਿਕਾਰ ਕਰਦੇ ਨੇ, ਇਹਦਾ ਰਿਸਪੈਕਟ ਕਰਦੇ ਨੇ, ਕਹਿਣ ਦਾ ਮਤਲਬ ਕਿਉਂਕਿ ਇੱਕ ਟੀਮ ਨੂੰ 5-6 ਟਾਈਟਲ ਲੈ ਕੇ ਦੇਣੇ ਕਿਤੇ ਖਾਲਾ ਜੀ ਦਾ ਬਾੜਾ ਨਹੀਂ ਜਿਹੜੇ ਇਹਨੇ ਲੈ ਕੇ ਦੇਤੇ ਆ। ਇਕੱਲੇ ਨੇ ਤਾਂ ਨਹੀਂ ਕਹਿ ਸਕਦੇ, ਇਹ ਤਾਂ ਜਿਹੜੇ ਕਹਿੰਦੇ ਨੇ ਉਹ ਇਕੱਲਾ ਕੋਈ ਨਹੀਂ ਲੈ ਕੇ ਦੇ ਸਕਦਾ, ਟੀਮ ਇਹਦੀ ਵਧੀਆ ਹੁੰਦੀ ਸੀ, ਪਰ ਇਹਦੀ ਪਲੈਨਿੰਗ ਵਧੀਆ, ਮੈਂ ਮੰਨਦਾ। ਮੈਂ ਇਹਦਾ ਮੈਚ ਅੱਜ ਵੀ ਦੇਖਿਆ ਪ੍ਰਿਤਪਾਲ, ਇਹ ਗੱਲ ਮੰਨਣੀ ਪੈਣੀ ਹੈ ਬਈ, ਚਾਹੇ ਕੁਝ ਵੀ ਆ, ਇਹਦਾ ਦਿਮਾਗ ਬਹੁਤ ਤੇਜ਼ ਆ, ਇਹਨੂੰ ਪਲੈਨਿੰਗ ਕਰਨੀ ਆਉਂਦੀ ਆ, ਮੈਚ ਨੂੰ ਘੁਮਾਉਣਾ ਕਿਵੇਂ ਆ। ਅੱਜ ਪਰ ਇੱਕ ਗੱਲ ਦੇਖਿਆ ਜਾਵੇ, ਗੁਰੂ ਚੇਲੇ ਹੀ ਕਹਿ ਸਕਦਾ ਤੂੰ, ਅੱਜ ਜਿਹੜੇ ਆਮਣੇ ਸਾਹਮਣੇ ਸੀ, ਗੁਰੂ ਚੇਲੇ ਕਹਿਣਾ ਰਿਸ਼ਭ ਪੰਤ ਨੂੰ ਵੀ ਤੈਨੂੰ ਪਤਾ ਗੇਮ ਘੁਮਾਉਣੀ ਆਉਂਦੀ ਹੈ ਹਨਾ, ਪਰ ਜਿੱਤ ਫਿਰ ਤੈਨੂੰ ਪਤਾ ਜਿੱਤ ਧੋਨੀ ਦੀ ਹੋਣੀ ਸੀ, ਕਿਉਂਕਿ ਥੋੜੇ ਜਿਹੇ ਪਲੇਅਰ ਅੱਜ ਦਾ ਲੱਕ ਵੀ ਉਹਦਾ ਸੀਗਾ ਅੱਜ, ਹਨਾ।
ਸਹੀ ਗੱਲ ਹੈ, ਸਹੀ ਲੱਕ, ਸਹੀ ਗੱਲ ਹੈ।
ਤੇ ਬਾਕੀ ਮੈਚ ਦਾ ਤਾਂ ਚੇਨਈ ਸੁਪਰ ਕਿੰਗ ਜਿਹੜੀ ਜਿੱਤੀ ਆ, 5 ਵਿਕਟਾਂ ਨਾਲ ਜਿੱਤ ਗਈ ਆ। ਤੇ ਜਿਹੜਾ ਆਪਣੇ ਅੱਜ ਮੈਚ ਆ, ਮੈਚ ਹੈਗਾ ਨੰਬਰ 31, ਤੇ ਜਿਹੜਾ ਪੰਜਾਬ ਤੇ ਕਲਕੱਤਾ ਦੇ ਵਿੱਚ ਮੈਚ ਆ, ਆਪਸ ਦੇ ਵਿੱਚ ਪੰਜਾਬ ਕਿੰਗਸ ਤੇ ਕਲਕੱਤਾ ਨਾਈਟ ਰਾਈਡਰ ਦੇ ਵਿੱਚ ਮੈਚ ਆ। ਤੇ ਹੁਣ ਪ੍ਰਿਤਪਾਲ ਬਾਈ ਨੂੰ ਪਤਾ ਵੀ ਮੈਂ ਸ਼ੁਰੂ ਤੋਂ ਕਲਕੱਤਾ ਦਾ ਫੈਨ ਆ, ਜਦੋਂ ਦੀ IPL ਸ਼ੁਰੂ ਹੋਈ ਆ, ਮੈਂ ਝੂਠ ਨਹੀਂ ਮਾਰ ਸਕਦਾ, 8-9 ਚ ਮੈਂ IPL ਨਹੀਂ ਦੇਖੀ, 2008 ਦੀ 9 ਦੀ ਮੈਂ ਦੇਖੀ ਨਹੀਂ, ਤੇ 10 ਤੋਂ ਸਟਾਰਟ ਹੋਇਆ ਮੈਂ ਦੇਖਣਾ। ਮੈਂ ਜਦੋਂ ਦਾ 2010 ਤੋਂ ਦੇਖ ਰਿਹਾ ਤਾਂ ਮੈਂ ਇਹਦਾ ਫੈਨ ਰਿਹਾ। ਤੇ ਪੰਜਾਬ ਨਾਲ ਬੰਦਾ ਇਮੋਸ਼ਨਲੀ ਅਟੈਚ ਆ, ਉਹ ਸਾਰੇ ਅਟੈਚ ਨੇ, ਜਿਹਦੇ ਨਾਲ ਵੀ ਗੱਲ ਕਰਦੇ ਆ ਕਿਤੇ ਵੀ ਉਹ ਅਟੈਚ ਆ, ਠੀਕ ਹੈ। ਤੇ ਦੂਜੀ ਗੱਲ ਦੇਖਦੇ ਆ, ਜਦੋਂ ਇਹ ਮੇਰਾ ਰਿਹਾ ਸ਼ੁਰੂ ਤੋਂ, ਜਦੋਂ ਪੰਜਾਬ ਤੇ ਕਲਕੱਤਾ ਦਾ ਮੈਚ ਹੁੰਦਾ ਮੇਰਾ ਦਿਲ ਦੋਨੇ ਪਾਸੇ ਵੱਡਿਆ ਹੁੰਦਾ, ਇਹ ਜਿੱਤ ਗਈ ਤਾਂ ਵੀ ਕੋਈ ਗੱਲ ਨਹੀਂ, ਉਹ ਜਿੱਤ ਗਈ ਤਾਂ ਵੀ, ਪਰ ਮੇਰਾ ਝੁਕਾਅ ਥੋੜਾ ਜਿਹਾ ਪੰਜਾਬ ਵੱਲ ਜ਼ਿਆਦਾ ਰਹਿੰਦਾ। ਤੈਨੂੰ ਕੀ ਲੱਗਦਾ ਪ੍ਰਿਤਪਾਲ, ਕਿਹੜੀ ਟੀਮ ਜਿਹੜੀ ਇਸ ਵਕਤ ਜਿਹਦਾ ਪਲੜਾ ਭਾਰੀ ਹੈ, ਤੈਨੂੰ ਕੀ ਲੱਗਦਾ?
ਪਲੜਾ ਇਸ ਟਾਈਮ ਤਾਂ ਵੀਰੇ ਤੁਸੀਂ ਆਪ ਹੀ ਪਤਾ, ਇਸ ਟਾਈਮ ਥੋੜਾ ਜਿਹਾ ਪਿੱਛੇ ਚੱਲ ਰਹੀ ਹੈ KKR, ਹਨਾ।
ਹੂੰ ਹੂੰ
ਮੈਂ 70% ਪੰਜਾਬ ਵੱਲ ਤੇ 30% ਹੀ KKR ਕਰਨੀ ਹੈ, ਠੀਕ ਹੈ ਨਾ।
ਹਾਂ ਹੂੰ
ਮੰਨ ਲਓ ਕਿ 70% ਪੰਜਾਬ, ਮੰਨ ਲਓ ਕਿ ਵਧੀਆ ਮੁੰਡੇ ਸਾਰੇ ਪ੍ਰਦਰਸ਼ਨ ਕਰ ਰਹੇ ਨੇ, ਪ੍ਰੇਸ ਆਰੀਆ, ਨਿਹਾਲ ਵਡੇਰਾ ਲਾ ਲਓ, ਠੀਕ ਹੈ ਨਾ, ਸ਼੍ਰੇਅਸ ਅਈਅਰ, ਆਲ ਸਾਰੇ ਪ੍ਰਦਰਸ਼ਨ ਵਧੀਆ ਕਰ ਰਹੇ ਆ ਵੀਰੇ।
ਹੂੰ ਹੂੰ। ਜਿਹੜਾ ਬਈ ਇਹ ਮੈਚ ਹੈਗਾ, ਮੈਂ ਤੈਨੂੰ ਦੱਸ ਦੇਵਾਂ, ਮੈਚ ਹੈਗਾ ਇਹ ਚੰਡੀਗੜ੍ਹ ਦੇ ਵਿੱਚ ਮੈਚ ਆ, ਜਾਣੀ ਕਿ ਉਹੀ ਉਹਦੇ ਵਿੱਚ।
ਪਿਛਲੀ
ਤੇ ਮੈਨੂੰ ਐਂ ਲੱਗਦਾ ਵੀ ਪ੍ਰਭ ਸਿਮਰਨ ਇਹ ਮੈਚ ਆਪਦਾ ਦਿਖਾਊਗਾ ਜਿਹੜਾ ਜਾਦੂ ਆ, ਮੈਨੂੰ ਲੱਗਦਾ ਪ੍ਰਭ ਸਿਮਰਨ ਦਾ ਹੈਗਾ ਕੱਲ ਦਿਨ, ਅੱਜ ਜਿਹੜਾ ਦਿਨ ਹੈਗਾ ਪ੍ਰਭ ਸਿਮਰਨ ਦਾ। ਤੇ ਮੇਰਾ ਦਿਲ ਤਾਂ ਇਹ ਕਹਿੰਦਾ ਵੀ ਪੰਜਾਬ ਜਿੱਤੂ, ਦਿਮਾਗ ਵੀ ਕਹਿੰਦਾ ਪੰਜਾਬ ਜਿੱਤੂ, ਪਰ KKR ਦਾ ਕੁਝ ਪਤਾ ਨਹੀਂ ਯਾਰ। KKR team ਇਹੋ ਜਿਹੀ ਆ, ਇਹਦਾ ਕੁਝ ਨਹੀਂ ਪਤਾ ਇਹਨੇ ਕੀ ਕਰਨਾ, ਹਾਰ ਗਈ ਤਾਂ ਹਾਰ ਗਈ, ਪਰ ਦਿਲ ਇਹੀ ਕਹਿੰਦਾ, ਦਿਮਾਗ ਇਹੀ ਕਹਿੰਦਾ ਵੀ ਕਲਕੱਤਾ ਜਿੱਤੂ, ਉਹ ਆਪਣੀ ਪੰਜਾਬ ਜਿੱਤੂਗੀ। ਦਿਲ ਤੇ ਦਿਮਾਗ ਪੰਜਾਬ ਵੱਲ ਇਸ ਵਾਰ। ਤੇ ਤੇਰੇ ਵੱਲੋਂ ਕੀ ਆ, ਪੰਜਾਬ ਕੇ ਕਲਕੱਤਾ?
ਪੰਜਾਬ ਕਹਿ ਰਿਹਾ ਵੀਰੇ, 70% ਪੰਜਾਬ ਵੱਲ ਮੈਚ ਹੈ, ਝੁਕਾਅ ਮੈਚ ਦਾ।
ਹਾਂ, ਬਸ ਫਿਰ ਪੰਜਾਬ ਦੀ ਜਿੱਤਣੀ ਚਾਹੀਦੀ ਆ, ਪੰਜਾਬ ਜਿੱਤਣੀ ਚਾਹੀਦੀ ਆ।
30% KKR ਕਹਿ ਸਕਦੇ ਆਪਾਂ ਬਾਕੀ। ਬਾਕੀ
ਜੇ ਮਤਲਬ ਕਿ KKR ਜਿੱਤਦੀ ਆ ਤੇ ਪੰਜਾਬ ਹਾਰਦੀ ਆ ਤਾਂ ਫਿਰ ਥੋੜਾ ਜਿਹਾ ਔਖਾ ਹੋ ਜਾਊਗਾ, ਕਿਉਂਕਿ KKR 6 ਮੈਚਾਂ ਤੋਂ ਵਿੱਚ 3 ਜਿੱਤੀ ਹੋਈ ਆ, ਪੰਜਾਬ ਪੰਜਾਂ 'ਚ 3 ਜਿੱਤੀ ਆ। ਜੇ KKR ਜਿੱਤਦੀ ਆ ਫਿਰ ਤੁਹਾਨੂੰ ਪਤਾ ਹੀ ਆ ਉਹ ਚੌਥੇ ਨੰਬਰ ਤੇ ਆ ਜਾਣਾ ਉਹਨੇ, ਚੌਥੇ ਤੇ ਵੀ ਨਹੀਂ ਉਹਨੇ ਤੀਜੇ ਨੰਬਰ ਤੇ ਆ ਜਾਣਾ ਉਹਨੇ।
ਪੰਜਾਂ ਰਨ ਰੇਟ ਬਹੁਤ ਪਲੱਸ ਚ ਆ ਉਹਨਾਂ ਦੀ, ਤੀਜੇ ਚ ਆ ਜਾਣਾ ਉਹ।
ਰਨ ਰੇਟ ਬਹੁਤ ਪਲੱਸ ਆ ਉਹਦੀ, ਉਹਨੇ RCB ਨੂੰ ਡਾਊਨ ਕਰਕੇ ਆ ਜਾਣਾ। ਤੇ ਹੁਣ ਟੌਪ ਟੀਮਾਂ ਪਤਾ ਹੀ ਆ, GT ਆ, DC ਆ ਤੇ RCB ਤੇ ਲਖਨਊ ਸੁਪਰ ਜੈਂਟ ਆ, ਤੇ ਪੰਜਵੇਂ ਤੇ KKR, ਛੇਵੇਂ ਤੇ ਪੰਜਵੇਂ ਤੇ ਛੇਵੇਂ ਨੰਬਰ ਦੀ ਟੀਮ 'ਚ ਜਿਹੜਾ ਹੈਗਾ ਮੈਚ ਆਪਸ ਦੇ ਵਿੱਚ, ਤੇ ਸਾਡੇ ਦੋਨਾਂ ਵੱਲੋਂ ਬਾਈ ਜੀ ਲੱਗਦਾ ਵੀ ਮੈਚ ਜਿਹੜੀ ਜਿੱਤੂਗੀ ਉਹ ਪੰਜਾਬ।
ਹੂੰ।
ਤੇ ਹਾਂ, ਪੰਜਾਬ ਵਾਲੀ ਸਾਡਾ ਦਿਲ ਤੇ ਦਿਮਾਗ ਪੰਜਾਬ ਬੰਨੀ ਆ, ਟੀਮ ਵੀ ਤਗੜੀ ਆ ਤੇ ਪਲੇਅਰ ਵੀ ਐਤਕੀ ਬੜੇ ਦਿਲ ਨੂੰ ਭਾਉਂਦੇ ਪਲੇਅਰ ਨੇ ਜਿਹੜੇ, ਸਹੀ ਗੱਲ ਦੱਸੀਏ। ਪਿਛਲੀਆਂ ਸੀਜ਼ਨਾਂ 'ਚ ਵੀ ਵਧੀਆ ਪਲੇਅਰ ਹੁੰਦੇ ਸੀ, ਪਰ ਐਤਕੀ ਥੋੜਾ ਜਿਹਾ ਜਿਹੜਾ ਮੇਰਾ, ਮੈਂ ਪਹਿਲਾਂ ਵੀ ਗੱਲ ਕਰੀ ਪ੍ਰਿਤਪਾਲ ਤੇਰੇ ਨਾਲ ਵੀ ਮੈਨੂੰ ਪਤਾ ਨਹੀਂ ਕਿਉਂ ਮੈਂ ਸ਼੍ਰੇਯਸ ਅਈਅਰ ਨੂੰ ਲੈ ਕੇ ਐਤਕੀ ਥੋੜਾ ਜਿਹਾ ਸੀਰੀਅਸ ਆ ਵੀ ਇਹ ਬੰਦਾ ਯਾਰ ਉਹ ਬੰਦਾ ਨਹੀਂ ਹੈਗਾ ਜਿਵੇਂ ਸ਼ਿਖਰ ਧਵਨ ਥੋੜਾ ਜਿਹਾ ਮੌਜੀ ਬੰਦਾ ਹਨਾ, ਪਲੇਅਰ ਮਾੜਾ ਨਹੀਂ ਉਹ, ਪਰ ਥੋੜੀ ਜਿਵੇਂ ਉਹ ਦੇਖਣ ਨੂੰ ਲੱਗਦਾ ਵੀ ਜਦੋਂ ਕੈਪਟਨ ਬਣ ਜਾਂਦੇ ਨੇ ਉਹ ਇੰਨੇ ਸੀਰੀਅਸ ਲੱਗਦੇ ਨਹੀਂ ਮੈਨੂੰ ਗੇਮ 'ਚ।
ਹੂੰ।
ਮੈਂ ਸੱਚੀ ਜਿਹੀ ਗੱਲ ਕਰਾਂ, ਜੇ ਉਹ ਕੈਪਟਨ ਦਾ ਦਾਅਵੇਦਾਰ ਹੁੰਦਾ ਤਾਂ ਇੰਡੀਅਨ ਟੀਮ 'ਚ ਵੀ ਕਿਤੇ ਨਾ ਕਿਤੇ ਥੋੜਾ ਜਿਹਾ, ਇੱਕ ਤਾਂ ਤੁਹਾਨੂੰ ਪਤਾ ਕੋਹਲੀ ਦੇ ਹੁੰਦੇ ਤੇ ਰੋਹਿਤ ਸ਼ਰਮਾ ਦੇ ਹੁੰਦੇ ਉਹ ਬੰਦੇ ਨੂੰ ਮੌਕਾ ਨਹੀਂ ਮਿਲਿਆ, ਪਰ ਉਹ ਥੋੜਾ ਜਿਹਾ ਬੰਦਾ ਵੀ ਚਿੱਲ ਬੰਦਾ ਸ਼ਿਖਰ ਧਵਨ ਬੰਦਾ ਹਨਾ। ਤੈਨੂੰ ਕੀ ਲੱਗਦਾ ਇਹ ਜਿਹੜੇ ਪੰਜਾਬ ਦੇ ਜਿਹੜੇ ਕੈਪਟਨ ਰਹੇ ਹਨਾ, ਆਪਣਾ ਸ਼ਿਖਰ ਧਵਨ ਹੋਇਆ, ਜਿਹੜੇ ਵੀ ਰਹੇ ਆ ਸਾਰੇ ਚਿੱਲ ਰਹੇ ਆ।
ਸਹੀ ਗੱਲ ਹੈ ਵੀਰੇ। ਹੂੰ।
ਜਾਰਜ ਵੈਲੀ ਦੇਖ ਤੂੰ, ਸੀਰੀਅਸ ਬੰਦਾ ਸੀ, ਉਹ ਬੰਦਾ ਫਾਈਨਲ ਖੜਾ ਕੇ ਲੈ ਗਿਆ ਇਹਨਾਂ ਨੂੰ। ਉਦੋਂ ਬਾਅਦ ਇਹਨਾਂ ਨੇ ਜਿਹੜੇ ਵੀ ਕੈਪਟਨ ਲਏ, ਕੇਐਲ ਰਾਹੁਲ ਕੱਲਾ ਕਹਿ ਸਕਦੇ ਆ ਵੀ ਕੇਐਲ ਰਾਹੁਲ ਵਧੀਆ ਕੈਪਟਨ ਸੀਗਾ ਪੰਜਾਬ ਕੋਲੇ, ਪਰ ਇਹਨਾਂ ਨੂੰ ਯਾਰ ਕੋਰ ਨਹੀਂ ਬਣਾਉਣੀ ਆਉਂਦੀ।
ਸਹੀ ਗੱਲ ਹੈ।
ਕੋਰ ਦਾ ਮਤਲਬ ਜਿਵੇਂ ਚੇਨਈ ਦੇਖ ਲੈ, ਉਹਨਾਂ ਕੋਲੇ ਆਪਦੀ ਕੋਰ ਆ ਪੁਰਾਣੀ। KKR ਵੀ 3-4 ਪਲੇਅਰ ਤਾਂ ਰੱਖਦੀ ਹੈ ਨਾ ਹਰ ਵਾਰ, 4-5 ਪਲੇਅਰ ਹਰ ਟੀਮ ਰੱਖਦੀ ਹੈ, ਜਿਹੜੀ ਕੋਰ ਪੱਕੀ ਆ ਉਹਨਾਂ ਦੀ, ਠੀਕ ਹੈ।
ਸਹੀ ਗੱਲ ਹੈ।
ਜਿਵੇਂ RCB ਹੋ ਗਈ, ਹਰੇਕ ਟੀਮ ਕੋਲੇ ਹੈਗੇ ਆ।
ਹਾਂ ਹਾਂ।
ਪੰਜਾਬ ਦੀ ਪ੍ਰੋਬਲਮ ਇਹ ਆ ਸਾਰੀ ਬਦਲ ਹੀ ਦਿੰਦੇ ਆ। ਅਰਸ਼ਦੀਪ ਵੀ ਤੂੰ ਦੇਖ ਲੈ, ਪਹਿਲਾਂ ਇਹਨਾਂ ਨੇ ਰਿਲੀਜ਼ ਕਰਤਾ ਸੀ ਤੇ ਉਦੋਂ ਬਾਅਦ ਫਿਰ ਇਹਨਾਂ ਨੇ ਮਤਲਬ ਕਿ ਉਦੋਂ ਬਾਅਦ ਇਹਨਾਂ ਨੇ ਫਿਰ ਬਾਏ ਕਰ ਲਿਆ ਸੀ। ਤਾਂ ਅੱਜ ਉਹਦਾ ਉੱਥੇ ਉਹਦਾ ਬੰਦੇ ਦਾ ਮਾਈਂਡ ਕਿੰਨਾ ਚੇਂਜ ਹੋਇਆ ਹੋਣਾ। ਮੈਂ ਉਦੋਂ ਹੀ ਸੋਚਦਾ ਸੀ ਵੀ ਉਹਦਾ ਕਿੱਥੇ ਕੌਨਫੀਡੈਂਸ ਮਿਲਣਾ ਵੀ ਇਹਨਾਂ ਨੇ ਉਹਨੂੰ ਬਾਏ ਕਰਿਆ, ਮੈਂ ਇਹਨਾਂ ਲਈ ਖੇਡਿਆ ਤੇ ਵੀ ਉਹਨੇ ਉਹ ਲਾਉਂਦਾ, ਤੈਨੂੰ ਪਤਾ ਉਹ ਜ਼ੋਰ ਬਹੁਤ ਲਾਉਂਦਾ। ਤਾਂ ਉਦੋਂ ਸ਼ੋਅ ਵੀ ਹੋਇਆ, ਘਰੇ ਜਾ ਜਾ ਵੀ ਰਿਪੋਰਟਰ ਪੁੱਛਦੇ ਸੀ ਵੀ ਤੁਹਾਨੂੰ ਕੀ ਲੱਗਿਆ ਹਨਾ ਇਹ ਚੀਜ਼ ਬਾਰੇ।
ਹੂੰ।
ਹੋਰ
ਥੋੜਾ ਜਿਹਾ ਵੀਰੇ ਜ਼ਿਆਦਾ ਹਿੱਟਰ ਖਿਡਾਉਣਾ ਪਸੰਦ ਕਰਦੇ ਆ ਇਹ ਹਨਾ।
ਹਾਂ
ਮੰਨ ਲਓ ਕਿ ਪਿੱਚ ਤੇ ਟਿਕਣ ਵਾਲੇ ਘੱਟ ਖੜੇ ਹੁੰਦੇ ਸੀ, ਠੀਕ ਆ ਨਾ, ਵੀ ਜ਼ਿਆਦਾ ਹਿੱਟਰ ਕੰਮ ਕਰਦੇ।
ਹਾਂ ਹਾਂ
ਇਹਨਾਂ ਮੈਨੇਜਮੈਂਟ ਆ ਕੋਈ ਹਿੱਟਰਾਂ ਦੀ, ਮੰਨ ਲਓ ਕੋਈ ਵੀ ਪਲੇਅਰ ਇਹਨਾਂ ਨੇ ਪਹਿਲਾਂ ਵੀ ਖੜਵਾਇਆ ਜੋ 150 200 ਸਟ੍ਰਾਈਕ ਰੇਟ ਹੁੰਦੀ ਸੀ ਉਹਨਾਂ ਦੀ ਖੜਾਉਂਦੀ ਆ, ਮੰਨ ਲਓ ਕਿ ਪਿੱਚ ਤੇ ਟਿਕਣ ਵਾਲੇ ਬੰਦੇ ਨਹੀਂ ਸੀ, ਉਹ ਇਹਨਾਂ ਦਾ ਵੀਕ ਪੁਆਇੰਟ ਰਿਹਾ ਪਿਛਲੇ ਸਾਰੇ ਟੂਰਨਾਮੈਂਟਾਂ 'ਚ ਹੀ।
ਹਾਂ। ਨਹੀਂ ਹੈਗੇ, ਨਹੀਂ ਹੈਗੇ ਬਈ।
ਤੇ ਇਸ ਵਾਰ ਇਹਨਾਂ ਕੋਲ ਵਧੀਆ ਸਮਝਦਾਰ ਬੰਦੇ ਆ, ਇੱਕ ਦੋ ਵਿਕਟਾਂ ਆਊਟ ਹੋ ਜਾਂਦੀਆਂ ਤਾਂ ਦੂਸਰੇ ਬੰਦੇ ਸਮਝਦੇ ਆ ਗੱਲ ਨੂੰ, ਪਾਰੀ ਨੂੰ ਸੰਭਾਲਦੇ ਆ।
ਹਾਂ, ਬਿਲਕੁਲ।
ਤੇ ਪਹਿਲੇ ਤੇ ਆਇਆ
ਐਤਕੀ ਇੰਟੈਂਟ ਵਾਲੇ ਪਲੇਅਰ ਇਹਨਾਂ ਕੋਲੇ ਹੈਗੇ ਆ ਯਾਰ, ਜਿਹੜੇ ਵਧੀਆ, ਜਿਹੜੇ ਗੇਮ ਨੂੰ ਸਮਝਣ ਵਾਲੇ ਪਲੇਅਰ ਹੈਗੇ ਆ, ਜਿਵੇਂ ਯਾਰ ਸਾਰੇ ਨੇ ਯਾਰ।
ਉਹੀ ਗੱਲ ਕਹਿ ਰਿਹਾ ਸੀ ਮੈਂ।
ਸਟੋਨਿਸ ਮੈਨੂੰ ਸਭ ਤੋਂ ਵੱਡਾ ਜਿਹੜਾ ਇਹਨਾਂ ਕੋਲੇ ਪਲੱਸ ਪੁਆਇੰਟ ਆ, ਸਟੋਨਿਸ ਮੈਨੂੰ ਲੱਗ ਰਿਹਾ।
ਹਾਂ।
ਮੈਕਸਵੈਲ ਇੱਕ ਯਾਰ ਮੈਂ ਮੈਕਸਵੈਲ ਦੀ ਗੱਲ ਕਰਨਾ ਚਾਹੁੰਦਾ ਜਿਹੜੀ ਮੇਰੇ ਦਿਲ 'ਚ ਹੈ। ਇਹ ਬੰਦੇ ਦਾ ਭੇਤ ਨਹੀਂ ਆਇਆ। ਇਹ ਜਦੋਂ ਪੰਜਾਬ 'ਚ ਹੁੰਦਾ ਇਹਨੇ ਕਦੇ ਨਹੀਂ ਚੱਲਣਾ। ਇਹ ਜਦੋਂ ਪੰਜਾਬ ਛੱਡ ਕੇ ਦੂਜੀ ਟੀਮ 'ਚ ਵੜ ਜਾਂਦਾ, ਉਦੋਂ ਇਹ ਪੰਜਾਬ ਨੂੰ ਵੀ ਕੁੱਟਦਾ, ਸਾਰੀਆਂ ਟੀਮਾਂ ਹੀ ਕੁੱਟਦਾ।
<laughs>
ਇਹ ਪਤਾ ਨਹੀਂ ਕੀ ਇਹਦਾ ਬੈਰ ਆ, ਇਹ ਪਤਾ ਨਹੀਂ ਪ੍ਰੀਟੀ ਜ਼ਿੰਟਾ ਨੀ ਇਹਨੂੰ ਵਧੀਆ ਲੱਗਦੀ, ਮੈਨੂੰ ਲੱਗਦਾ ਇਹਨੂੰ।
ਹੂੰ। ਇੱਕ ਸਾਲ ਤੁਸੀਂ ਦੇਖਿਆ ਹੋਣਾ ਵੀਰੇ, ਮੈਕਸਵੈਲ ਸੈਮੀਫਾਈਨਲ ਤੱਕ ਬਹੁਤ ਤਕੜਾ ਖੇਡਿਆ ਸੀ, 190 80 100 ਬਣਦਾ ਸੀ ਹਨਾ।
ਹਾਂ ਹਾਂ
ਤੇ ਮੈਂ ਤਾਂ ਖੱਬੇ ਵਾਲੀ ਗੱਲ ਕਹਿ ਰਿਹਾ ਹੈ ਵੀ ਕਿਵੇਂ ਤੁਸੀਂ ਕਹਿੰਦੇ ਪਤਾ ਨਹੀਂ ਕੀ ਪੰਜਾਬ ਨਾਲ ਵੈਰ ਹੈ, ਇਹਨੂੰ ਵੈਰ ਹੀ ਹੋ ਗਿਆ ਉਦੋਂ ਵੀ ਮੈਂ ਵੀ ਇੰਨੇ ਚੱਕ ਲਈ ਪਰਫਾਰਮੈਂਸ ਹੋਈ ਹਰ ਮੈਚ 80 90 ਤੁਸੀਂ ਯਾਦ ਹੋਣਾ ਤੁਹਾਡੇ ਹਨਾ।
ਹਾਂ। ਯਾਰ ਇਹ ਪੰਜਾਬ ਦੀ ਪ੍ਰੋਬਲਮ ਰਹੀ ਹੈ ਪ੍ਰਿਤਪਾਲ, ਇਹ ਪੰਜਾਬ ਦੀ ਬਹੁਤ ਪ੍ਰੋਬਲਮ ਰਹੀ ਹੈ। ਮੁਹੰਮਦ ਸਾਮੀ ਨੇ ਵੀ ਇਹ ਗੱਲ ਕਰੀ ਸੀ। ਉਹਨੇ ਆਪਦੇ ਕਰੀਅਰ ਦੀ, ipl career ਦੀ ਗੱਲ ਕਰਦਾ ਮੈਂ, ipl career ਦੀਆਂ ਸਭ ਤੋਂ ਵੱਧ ਵਿਕਟਾਂ ਲਈਆਂ ਸੀ ਇੱਕ ਸੀਜ਼ਨ ਦੀਆਂ, ਜੋ ਉਦੋਂ ਜਦੋਂ ਪੰਜਾਬ ਚ ਹੁੰਦਾ ਸੀ।
ਹੂੰ
ਉਹਨੇ ਇੱਕ ਇੰਟਰਵਿਊ 'ਚ ਇਹ ਗੱਲ ਕਹੀ ਸੀਗੀ, ਕਹਿੰਦਾ ਯਾਰ ਵੀ ਮੈਂ ਇੰਨੀਆਂ ਵਿਕਟਾਂ ਲਈਆਂ, ਕਹਿੰਦਾ ਮੇਰੇ ਵਰਗਾ ਬੰਦਾ ਘਰੇ ਬੈਠਾ, ਜਦੋਂ ਉਹ ਚੱਲ ਰਹੀ ਸੀ ਆਪਣੀ ਆਕਸ਼ਨ ਚੱਲ ਰਿਹਾ ਸੀਗਾ ਜਦੋਂ, ਕਹਿੰਦਾ ਮੈਨੂੰ ਤਾਂ ਹੈ ਹੀ ਨਹੀਂ ਸੀ ਮੈਂ ਇਹ ਮੈਨੂੰ ਛੱਡ ਦੇਣਗੇ ਇਹ, ਹਨਾ।
ਹੂੰ।
ਵੀ ਮੈਂ ਇੰਨਾ ਵਧੀਆ ਪ੍ਰਦਰਸ਼ਨ ਕਰਿਆ, ਸਭ ਤੋਂ ਵੱਧ ਵਿਕਟਾਂ ਲਈਆਂ ਪਿਛਲੇ 2 ਸਾਲਾਂ 'ਚ, ਕਹਿੰਦਾ ਵੀ ਮੈਂ ਸਭ ਤੋਂ ਜ਼ਿਆਦਾ ਵਿਕਟਾਂ ਲਈਆਂ, ਟੌਪ ਆਪਣਾ ਟੌਪ ਆਪਣਾ ਇਹਨੇ ਵਿਕਟਾਂ ਲਈਆਂ ਸਭ ਤੋਂ ਜ਼ਿਆਦਾ।
ਸਹੀ ਗੱਲ ਆ। ਹੂੰ ਹੂੰ
ਮੇਰਾ ਕਹਿਣ ਦਾ ਮਤਲਬ ਇਹ ਆ ਵੀ ਉਹ ਕਹਿੰਦਾ ਵੀ ਫਿਰ ਵੀ ਤੁਸੀਂ ਕਹਿੰਦੇ ਫਿਰ ਕੀ ਕਰ ਸਕਦਾ।
ਹੂੰ।
ਉਹਦਾ ਕਹਿਣ ਦਾ ਮਤਲਬ ਇਹ ਸੀ ਵੀ ਜੇ ਸਭ ਤੋਂ ਵੱਧ ਵਿਕਟਾਂ ਲੈ ਕੇ ਵੀ ਤੁਸੀਂ ਉਹਨੂੰ ਰਿਲੀਜ਼ ਕਰ ਦਿੰਦੇ ਹੋ ਪਲੇਅਰ ਨੂੰ, ਤਾਂ ਕਹਿੰਦਾ ਤੁਸੀਂ ਦੱਸੋ ਵੀ ਗਾਰੰਟੀ ਕਿੱਥੇ ਆ। ਉਹਨੇ ਇਹ ਗੱਲ ਕਹੀ ਸੀ, ਫਿਰ ਉਹਦੀ ਗੱਲ ਸਹੀ ਆ ਫਿਰ।
ਸਹੀ ਗੱਲ। ਨੇ ਖੁਦ ਦਾ ਪ੍ਰਦਰਸ਼ਨ ਦਿੱਤਾ ਸੀ ਵੀਰੇ।
ਹਾਂ, ਖੁਦ ਉਹੀ ਤਾਂ ਗੱਲ ਆ, ਟੀਮ ਨਹੀਂ ਵਰਕ ਕਰ ਰਹੀ, ਉਹਨੇ ਦਿੱਤਾ।
ਹੂੰ। ਹਾਂ।
ਹੁਣ ਯਾਰ KKR ਦਾ ਇੱਕ ਪਲੱਸ ਪੁਆਇੰਟ ਆ, ਜਿਵੇਂ ਵੀ ਆ, ਤੂੰ ਦੇਖ ਲੈ ਰਸਲ ਤੇ ਨਰਾਇਣ ਨੂੰ ਛੱਡਦੇ ਨਹੀਂ ਪਏ।
ਹੂੰ।
ਰਸਲ ਤੇ ਨਰਾਇਣ ਨੂੰ ਛੱਡਦੇ ਨਹੀਂ ਪਏ ਉਹ ਬਈ। ਆ ਹੁਣ ਜਿਹੜਾ ਕੰਟਰੈਕਟ ਹੋਇਆ, 3 ਸਾਲਾਂ ਕੰਟਰੈਕਟ ਸੀ, ਦੇਖ ਲੈ 2025 ਤੋਂ ਲੈ ਕੇ ਹੁਣ ਇਹਨਾਂ ਨੇ 27 ਤੱਕ ਖੇਡਣਾ, ਵੀ 3 ਸਾਲ ਤਾਂ ਇਹਨਾਂ ਨੇ ਪੱਕੀ ਖੇਡਣਾ ਇਹ, 26 ਤੇ 27 ਦਾ ਸੀਜ਼ਨ ਵੀ ਇਹਨਾਂ ਨੇ ਖੇਡਣਾ ਵਾਲੇ।
ਨਹੀਂ ਛੱਡਦੇ ਵੀਰੇ। ਹੂੰ ਹੂੰ।
ਵੀ ਇੰਨਾ ਜਿਵੇਂ ਹੁਣ ਉਹ ਭਰੋਸਾ ਬਣ ਜਾਂਦਾ, ਇੱਕ ਪਲੇਅਰ ਨੂੰ ਵੀ ਭਰੋਸਾ ਬਣ ਜਾਂਦਾ ਜਦੋਂ ਤੁਹਾਡੇ ਫਰੈਂਚਾਈਜ਼ੀ ਆਪਣਾ ਤੁਹਾਡੇ ਤੇ, ਤੁਹਾਡਾ ਆਪਦੀ ਟੀਮ ਤੁਹਾਡੇ ਤੇ ਭਰੋਸਾ ਕਰ ਰਹੀ, ਤਾਂ ਯਾਰ ਉਹ ਫਿਰ ਬੰਦੇ ਦਾ ਜਿਹੜਾ ਭਰੋਸਾ ਟੁੱਟਦਾ।
ਹਾਂ, ਉਹਦਾ ਮਨੋਬਲ ਡਾਊਨ ਆਪਣੇ ਆਪ ਹੋਣਾ, ਉਹਨੂੰ ਪਤਾ ਹੀ ਲੱਗ ਜਾਂਦਾ ਵੀ ਆਪਣੇ ਤੇ ਭਰੋਸਾ ਨਹੀਂ ਦਿਖਾ ਰਹੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ ਨਾ।
ਉਧਰ ਗਵਾਂਢੀ ਜਿਹੜੀ ਲੀਗ ਚੱਲ ਰਹੀ ਹੈ PSL, Babar Azam ਦੀ ਜਿਹੜੀ ਹੈਗੀ ਆ, ਉਹ ਦਿਨੋਂ ਦਿਨ ਫਿਰ ਕੀ ਦੁਬਾਰੇ ਦੁਬਾਰੇ ਫਿਰ ਮੈਨੂੰ ਕਹਿਣਾ ਪੈਂਦਾ, ਹਾਸੀ ਵੀ ਆਉਂਦੀ ਆ, ਘੰਟਾ ਫਿਰ ਵਜਾਤਾ।
ਘੰਟਾ ਫੇਰ ਹੋ ਜਾਣੇ। ਬਾਈ ਜੀ ਆਏ, ਬਾਈ ਜੀ ਬਾਬਰ ਜੀ ਆਏ, ਮੈਂ ਤਾਂ ਉਹੀ ਮੈਚ ਲਾਇਆ ਸੀ, ਮੈਂ ਤਾਂ ਆਪਣਾ ਮੈਚ ਚੱਲੀ ਜਾਂਦਾ ਸੀ, ਮੈਂ ਤਾਂ ਉਹੀ ਲਾ ਲਿਆ।
ਹੂੰ,
ਉਹ ਕਦੇ ਮੇਰੇ ਲਾਉਣ ਵਾਲੀ, ਜਦੋਂ ਮੈਂ ਹਜੇ ਸਕਰੀਨ ਔਨ ਕਰੀ ਪ੍ਰਿਤਪਾਲ ਬਈ, ਜਦੋਂ ਮੈਂ ਸਕਰੀਨ ਔਨ ਕਰੀ ਉਹ ਤਣੇ ਤਣੇ ਉਹ ਸਨਿਕ ਹੋਇਆ ਬੈਟ ਦੇ ਪਿੱਛੇ ਸਲਿੱਪ ਤੇ ਕੈਚ।
ਠੀਕ ਹੈ।
ਉਹ ਮੈਂ ਕਿਹਾ ਯਾਰ ਜਾਂ ਤਾਂ ਮੈਂ ਪਣੌਤੀ ਇਹਦੇ ਲਈ ਤੇ ਜਾਂ ਫਿਰ ਇਹ ਆਪ ਹੀ ਪਣੌਤੀ ਬਣਿਆ ਹੋਇਆ ਇਹ ਹੈ।
<laughs> ਮਾੜਾ ਟਾਈਮ ਚੱਲ, ਮਾੜਾ ਸਮਾਂ ਚੱਲ।
ਦੋ ਬਾਲ ਦੋ ਬੋਲਾਂ 'ਚ ਯਾਰ, ਮਤਲਬ ਕਿ ਯਾਰ ਬੰਦਾ ਯਾਰ ਕੀ ਕਰੇ ਹੁਣ ਯਾਰ, ਬਾਬਰ ਆਜ਼ਮ ਦਾ ਕੀ ਬਣੂ, ਤੈਨੂੰ ਕੀ ਲੱਗਦਾ? 3 ਬਾਲ 1 ਰਨ ਆ ਬੰਦੇ ਦਾ, ਤੇ ਟੀਮ ਜਿਹੜੀ ਇਹਦੀ ਹਰੀ ਹੈ, ਤੈਨੂੰ ਕੀ ਲੱਗਦਾ? 102 ਰਨ ਦੇ ਨਾਲ ਇਹਦੀ ਟੀਮ ਹਰੀ ਹੈ, 102 ਰਨ ਦੇ ਨਾਲ।
ਬਿਲਕੁਲ ਬਾਈ।
ਇਹਦੀ ਤਾਂ ਜਿਹੜੀ ਕਪਤਾਨੀ ਆ ਉਹ ਵੀ ਢੂਹੇ 'ਚ ਵੜੀ ਹੋਈ ਹੈ, ਕੀ ਦੱਸੀਏ ਤੈਨੂੰ ਹੈ।
ਹੂੰ। <laughs> ਸਹੀ ਗੱਲ ਆ, ਸਹੀ ਗੱਲ ਆ ਵੀਰੇ।
ਕੋਈ ਇਹਨੇ ਇਹ ਤਾਂ ਯਾਰ ਬਸ ਹੁਣ
ਐਡਾ ਵੱਡਾ ਨਾ ਲੰਮਾ ਸਮਾਂ ਆਊਟ ਫਾਰਮ ਰਹਿਣਾ ਹਨਾ, ਸੋਭਾ ਨਹੀਂ ਦਿੰਦਾ।
ਬਹੁਤ ਬਾਈ 2 ਸਾਲ ਹੋ ਗਏ ਆ, ਵਨਡੇ 'ਚ 70 ਇਨਿੰਗ ਹੋ ਗਈਆਂ, 70 ਮੈਚ ਹੋ ਗਏ ਜਿਹਦੇ ਵਿੱਚ ਇਹ ਬੰਦੇ ਨੇ ਸ਼ਤਕ ਨਹੀਂ ਲਾਇਆ, 70 ਮੈਚ।
70 ਮੈਚਾਂ 'ਚ ਤਾਂ 70 ਮੈਚਾਂ 'ਚ ਤਾਂ ਆਪਾਂ ਇੱਕ ਨਵਾਂ ਪਲੇਅਰ ਯੰਗ ਤਿਆਰ ਕਰ ਸਕਦੇ ਹਾਂ।
ਬਾਈ ਜਿਹੜਾ ਇਹਨਾਂ ਨੇ ਸਭ ਤੋਂ ਜਿਹੜੀ ਇਹਨਾਂ ਦੀ ਮਾੜੀ ਗੱਲ ਹੈ, ਇਹਨਾਂ ਨੇ ਸਾਹਿਬਜ਼ਾਦਾ ਫਰਹਾਨ, ਉਹ ਬੰਦਾ ਪਿਛਲੇ 4 ਸਾਲਾਂ ਤੋਂ ਡੋਮੈਸਟਿਕ 'ਚ ਟੌਪ ਕਰਦਾ ਆ ਰਿਹਾ, ਤੇ ਕੱਲ ਉਹ ਬੰਦਾ ਪਾਕਿਸਤਾਨ ਦਾ ਪਹਿਲਾ ਪਲੇਅਰ ਬਣ ਗਿਆ ਜਿਹਨੇ ਮਤਲਬ ਕਿ 4 ਸੈਂਚਰੀਆਂ ਮਾਰੀਆਂ ਨੇ 2020 ਦੇ ਵਿੱਚ, ਪਹਿਲਾ ਪਲੇਅਰ ਬਣ ਗਿਆ 2020 ਉਹ ਆਪਣਾ ਉਹ 2020 ਦਾ ਉਹ ਸਾਹਿਬਜ਼ਾਦਾ ਫਰਹਾਨ।
ਹੂੰ।
ਉਹ ਬੰਦੇ ਨੂੰ ਇਹ ਮੌਕਾ ਨਹੀਂ ਦਿੰਦੇ ਪਏ। ਇਹਨਾਂ ਦੀ ਜਿਹੜੀ ਟੀਮ 'ਚ ਯਾਰ ਪੋਲੀਟਿਕਸ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੈਵਲ ਤੇ ਆ।
ਬਹੁਤ ਬਹੁਤ ਜ਼ਿਆਦਾ।
ਜਿਹੜੇ ਪਲੇਅਰ ਖੇਡਦੇ ਆ ਪਰਚੀਆਂ ਤੇ, ਮੈਰਿਟ ਤੇ ਇੱਕ ਵੀ ਪਲੇਅਰ ਇਹਨਾਂ ਨੂੰ ਖੇਡਣ ਨੂੰ ਖੜਿਆਉਂਦੇ ਨਹੀਂ ਇਹ।
ਹੂੰ।
ਜੇ ਖੜਿਆਉਣ ਇਹਨਾਂ ਨੇ ਯਾਰ ਐਮ ਸਜਾਦ ਵਰਗੇ ਪਲੇਅਰ, ਇਹਨਾਂ ਨੇ ਯਾਰ ਉਮਰ ਅਕਮਲ ਵਰਗੇ ਪਲੇਅਰ ਬਈ ਵੇਸਟ ਕਰਤੇ ਯਾਰ, what a waste player. Umar Akmal ਨੇ ਮੈਚ ਕੱਢਿਆ ਸੀ ਆਸਟ੍ਰੇਲੀਆ ਤੋਂ ਬਈ 2020 ਚ, ਮਤਲਬ ਕਿ 90 ਪਲੱਸ ਸਕੋਰ ਸੀ, I think ਉਹ 100 ਵੀ ਹੋ ਸਕਦਾ ਜੇ ਕੋਈ ਦੇਖਿਆ ਹੋਊ ਜਿਹਨੇ ਮੈਚ। ਉਹ ਬੰਦੇ ਨੇ ਯਾਰ ਵੀ ਉਹ ਮੈਚ ਕੱਢਿਆ ਸੀ ਉਹ ਬੰਦੇ ਨੇ। ਇਹੋ ਜਿਹੇ ਤਗੜੇ ਪਲੇਅਰ ਸਾਰੇ ਗੱਲ ਕਰਦੇ ਨੇ ਜਿਹੜੇ ਉੱਧਰਲੇ, ਮੈਂ ਸੁਣਦਾ ਸਾਰਿਆਂ ਨੂੰ, ਤੇ ਉਹ ਮੈਂ ਬਾਈਆਂ ਨੂੰ ਜਿਹਨਾਂ ਨੂੰ ਮੈਂ ਜ਼ਿਆਦਾ ਸੁਣਦਾ, ਜਿਹੜੇ ਸੁਣਦੇ ਨੇ ਈਫੀ ਤੇ ਬਾਸੀ ਨੂੰ ਮੈਂ ਸੁਣਦਾ, ਤੇ ਆਪਣਾ ਰਸਦ ਲਸੀਬ ਨੂੰ ਮੈਂ ਸੁਣਦਾ, ਤੇ ਸ਼ੋਏਬ ਅਖਤਰ ਵਰਗਿਆਂ ਨੂੰ ਮੈਂ ਸੁਣੀਦਾ।
ਹੂੰ। ਹੂੰ।
ਉਹ ਤੂੰ ਦੇਖ ਲੈ ਇੱਕ ਉਹਨਾਂ ਦੀ ਹੋਰ ਸਭ ਤੋਂ ਘਟੀਆ ਗੱਲ, ਤੈਨੂੰ ਸ਼ੋਏਬ ਮਲਕ ਆਪਣੇ ਤੋਂ ਪਹਿਲਾਂ ਨਾ ਖੇਡਦਾ, ਉਹ ਆਪਣੇ ਤੋਂ ਕਹਿਣ ਦਾ ਮਤਲਬ ਸੁਰਤ ਨਹੀਂ ਸੀ ਜਦੋਂ ਦਾ ਉਹ ਖੇਡਦਾ। ਮੈਨੂੰ ਲੱਗਦਾ ਤੈਨੂੰ ਵੀ ਨਹੀਂ ਸੁਰਤ ਉਦੋਂ ਜਦੋਂ ਦਾ ਉਹ ਖੇਡਣ ਲੱਗਿਆ।
ਹਾਂ ਬਾਈ, ਬਹੁਤ ਪੁਰਾਣਾ ਪਲੇਅਰ ਹੈ।
ਉਹ ਬਾਈ ਉਹ ਜੀ ਨਹੀਂ ਕਰਦਾ ਹੀ ਮੈਂ ਹਟ ਜਾ, ਉਹ ਪਤੰਦਰ ਲੱਗੀ ਪਿਆ ਉਹ।
ਹੂੰ ਹੂੰ ਹੂੰ।
ਰਨ ਉਹ ਤੋਂ ਬਣਦਾ ਨਹੀਂ, ਇੱਕ ਓਵਰ ਸੱਟਿਆ ਉਹਨੇ, ਉਹ ਦੋ ਛੱਕੇ ਖਾ ਗਿਆ, ਉਹ 16 ਰਨ ਖਾ ਕੇ ਪਰੇ ਹਟ ਗਿਆ। ਉਹ ਬੈਟਿੰਗ ਚ ਆਇਆ, 15 ਗੇਂਦਾਂ 10 ਰਨ ਭੱਜ ਕੇ, ਉਹ ਵੀ ਸਿੰਗਲ।
ਹੂੰ
ਉਹ ਬਾਈ ਤੇਰੀ ਉਮਰ 43 ਸਾਲ ਹੋ ਗਈ, ਤੂੰ ਧੋਨੀ ਤੇ ਕੋਹਲੀ ਨਹੀਂ ਹੈਗਾ ਵੀ ਤੂੰ ਇਹਨਾਂ ਵਾਂਗੂ ਹੋਆ ਹੈਗਾ। ਤੂੰ ਫਿੱਟ ਦੇਖਣ ਨੂੰ ਲੱਗਦਾ ਪਰ ਤੇਰਾ ਬੁਰਾ ਹਾਲ ਬਹੁਤ ਹੈ। ਤੂੰ ਯਾਰ ਇੱਕ ਯੰਗਸਟਰ ਦੀ ਉਹ ਜਗ੍ਹਾ ਖਾਈ ਜਾਂਦਾ ਯਾਰ, ਸਾਰੇ ਰੌਲਾ ਪੈ ਰਿਹਾ ਉੱਥੇ ਇਹ ਚੀਜ਼ ਦਾ।
ਹੂੰ
ਮੈਚ ਹੈਗਾ ਪੰਜਾਬ ਤੇ ਕਲਕੱਤਾ ਦੇ ਵਿੱਚ, ਤੈਨੂੰ ਕੀ ਲੱਗਦਾ ਪਲੇਇੰਗ 11 ਦੇ ਵਿੱਚ ਕੋਈ ਚੇਂਜ ਤੈਨੂੰ ਲੱਗਦਾ ਕਰ ਸਕਦੇ ਆ ਕੋਈ ਇਹ ਕਲਕੱਤਾ ਤੇ ਪੰਜਾਬ ਦੇ ਪਲੇਇੰਗ 11 ਦੇ ਵਿੱਚ ਦੋਨਾਂ ਟੀਮਾਂ 'ਚ ਤੈਨੂੰ ਲੱਗਦਾ ਕੋਈ ਚੇਂਜ ਕਰ ਸਕਦੇ ਆ ਇਹ?
ਹੂੰ। ਮੇਰੇ ਖਿਆਲ 'ਚ ਤਾਂ ਵੀਰੇ ਨਹੀਂ ਹੋਣਾ ਚਾਹੀਦਾ ਚੇਂਜ, ਬਿਲਕੁਲ ਸਹੀ ਪਲੇਅਰ ਖੇਡ ਰਹੇ ਨੇ।
ਹਾਂ ਹਾਂ
ਖਾਸ ਤੌਰ ਤੇ ਪੰਜਾਬ ਲਈ ਤਾਂ ਬਿਲਕੁਲ ਹੀ ਕਹਿ ਸਕਦੇ ਹਾਂ ਆਪਾਂ
ਹਾਂ।
ਵੀ ਪੰਜਾਬ ਤਾਂ ਨਹੀਂ ਕੋਈ ਪਲੇਅਰ ਚੇਂਜ ਕਰਨਾ ਚਾਹੂਗੀ, ਹਨਾ।
ਯਾਰ ਇਹ ਜਿਹੜਾ ਜਸ ਠਾਕੁਰ ਲੈ ਕੇ ਆਉਂਦੇ ਆ ਯਾਰ, ਇਹ ਉਹ ਜਿਹੜਾ ਇੰਪੈਕਟ ਪਲੇਅਰ ਲੈ ਕੇ ਆਉਂਦੇ ਆ ਯਾਰ, ਉਹ ਤੈਨੂੰ ਕੀ ਲੱਗਦਾ ਯਾਰ ਉਹ ਸਹੀ ਲੈ ਕੇ ਆਉਂਦੇ ਇਹਨੂੰ ਯਾਰ?
ਹਾਂ, ਜਸ ਠਾਕੁਰ।
ਇਹ ਜਸ ਠਾਕੁਰ ਮੈਨੂੰ ਨਹੀਂ ਲੱਗ ਰਿਹਾ ਦੇਖਣ ਦੇ ਵਿੱਚ ਯਾਰ ਉਹ ਪਲੇਅਰ ਚ ਦਮ ਇੰਨਾ, ਉਹਨੇ ਮੈਚ ਕੁੱਟ ਬਹੁਤ ਖਾਧੀ ਹੈ ਯਾਰ, ਤੈਨੂੰ ਕੀ ਲੱਗਦਾ?
ਹਾਂ, ਰਨ ਤਾਂ ਉਹਨੂੰ ਬਈ ਜ਼ਿਆਦਾ ਪੈ ਰਹੇ ਆ।
ਹਾਂ, ਤੈਨੂੰ ਕੀ ਲੱਗਦਾ ਉਹਦੀ ਥਾਂ ਤੇ ਕਿਹਨੂੰ? ਮੈਂ ਜਿੱਥੇ ਤੱਕ ਮੇਰੀ ਰਾਏ ਆ ਯਾਰ, ਠੀਕ ਹੈ ਫਾਸਟ ਬੋਲਰ ਉਹ ਕਰ ਲੈਂਦੇ ਆ, ਜੇ ਤੁਸੀਂ ਇੰਪੈਕਟ ਪਲੇਅਰ ਲੈ ਕੇ ਆਉਣਾ, ਇੰਪੈਕਟ ਪਲੇਅਰ ਤੁਸੀਂ ਲੈ ਕੇ ਆਓ ਹਰਪ੍ਰੀਤ ਬਰਾੜ ਨੂੰ। 4 ਓਵਰ ਕਰੂ ਉਹ, ਬੋਲਿੰਗ ਕਰੂਗਾ ਪਲੱਸ ਉਹ ਬੈਟਿੰਗ ਕਰੂਗਾ, ਉਹ ਤੁਹਾਨੂੰ ਬੈਟਿੰਗ ਵੀ ਕਰਕੇ ਦੇ ਸਕਦਾ ਉਹ।
ਪਿਛਲਾ ਸੀਜ਼ਨ ਬਹੁਤ ਵਧੀਆ ਲਾਇਆ ਖੇਡਿਆ ਬਈ ਉਹ।
ਬਹੁਤ ਵਧੀਆ ਸੀਜ਼ਨ ਸੀ ਯਾਰ ਉਹ ਬੰਦੇ ਦਾ ਬਾਈ। ਰਣਜੀ ਟਰਾਫੀ ਦੇ ਸੈਮੀਫਾਈਨਲ ਦੇ ਮੈਚ ਦੇ ਵਿੱਚ ਉਹਨੇ 4 ਬੋਲਾਂ 23 ਰਨ ਚਾਹੀਦੇ ਸੀ, ਲਾਸਟ ਦੀਆਂ 4 ਬੋਲਾਂ ਤੇ 4 ਛੱਕੇ ਮਾਰ ਕੇ ਉਹਨੇ ਆਪਦੀ ਪੰਜਾਬ ਟੀਮ ਨੂੰ ਯਾਰ ਮੈਚ ਜਿਤਾਇਆ ਯਾਰ। ਐਡਾ ਤਕੜਾ ਆਲ ਰਾਊਂਡਰ ਯਾਰ, ਉਹਨੇ ਵਿਕਟਾਂ ਵੀ ਮਤਲਬ ਕਿ ਉਹ ਵਿਕਟਾਂ ਵੀ ਵਧੀਆ ਲੈ ਰਿਹਾ।
ਹੂੰ ਹੂੰ।
ਇਸ ਵਾਰ ਤੋਂ ਫਾਰਮ 'ਚ ਸੀ, ਇਹਨਾਂ ਨੂੰ ਵਰਤਣਾ ਚਾਹੀਦਾ ਸੀ ਉਹਦੀ ਫਾਰਮ ਦਾ, ਮਤਲਬ ਕਿ ਫਾਰਮ ਦਾ ਇਹਨਾਂ ਨੂੰ ਫਾਇਦਾ ਚੱਕਣਾ ਚਾਹੀਦਾ ਸੀ ਉਹਦੀ ਦਾ, ਵੀ ਉਹ ਵਧੀਆ ਫਾਰਮ ਦੇ ਵਿੱਚ ਹੈ।
ਚੱਕਣਾ
ਇਹ ਯਾਰ ਥੋੜਾ ਜਿਹਾ ਨਾ ਹੈਗਾ ਇਹ ਇਹਨਾਂ ਦੀ ਪੰਜਾਬ ਦੀ ਮੈਨੇਜਮੈਂਟ ਟੀਮ 'ਚ ਥੋੜਾ ਜਿਹਾ ਮੈਨੂੰ ਲੱਗਦਾ ਪ੍ਰੋਬਲਮ ਹੈਗੀ ਹੈਗੀ ਹੈ ਯਾਰ ਮੈਨੂੰ ਇਹ।
ਪਹਿਲਾਂ ਵੀ ਇਹ ਸਾਰੇ ਥੋੜਾ ਬਹੁਤਾ ਤਾਂ ਤੁਹਾਨੂੰ ਪਤਾ ਬਈ ਯਾਰ ਸਾਰੇ ਕਿਤੇ ਹੀ ਚੱਲਦਾ ਹਨਾ।
ਹਾਂ, ਬਾਕੀ ਟੀਮ ਸਾਰੀ ਗੁੱਡ ਆ ਯਾਰ, ਸਾਰੀ ਬਹੁਤ ਵਧੀਆ ਟੀਮ ਗੁੱਡ ਆ।
ਪਰਫਾਰਮੈਂਸ ਬਹੁਤ ਘੱਟ ਦੇਖੀ ਜਾਂਦੀ ਆ।
ਸਟੋਨਸ ਵਰਗੇ, ਮਾਰਕੋ ਜੈਨਸਨ ਵਰਗੇ, ਤੇ ਚਹਿਲ ਨੂੰ ਵੀ ਥੋੜਾ ਜਿਹਾ ਰੰਗ ਦਿਖਾਉਣਾ ਚਾਹੀਦਾ।
ਹੂੰ
ਚਹਿਲ ਹੁਣ ਕੁੱਟ ਬਹੁਤ ਖਾਣ ਲੱਗ ਗਿਆ ਯਾਰ ਆਪਣੇ ਜਦੋਂ ਦਾ। ਇਹ ਮੈਨੂੰ ਲੱਗਦਾ ਯਾਰ ਪੰਜਾਬ ਨਾਲ ਬੈਰ ਵੈਰ ਆ ਬਾਈ ਤੁਹਾਡਾ ਯਾਰ। ਪੰਜਾਬ ਜਿਹੜਾ ਅਸੀਂ ਵਧੀਆ ਪਲੇਅਰ ਜਿਹਨੂੰ ਅਸੀਂ ਕਹਿੰਦੇ ਆ ਵੀ ਬਾਹਲਾ, ਜਦੋਂ ਬਾਏ ਕਰਿਆ ਮੈਂ ਕਿਹਾ ਲੈ ਯਾਰ ਐਤਕੀ ਤਾਂ ਨਜ਼ਾਰੇ ਹੀ ਆ ਗਏ, ਮੈਂ ਕਿਹਾ ਚਹਿਲ ਲੈ ਲਿਆ ਯਾਰ ਇਹਨਾਂ ਨੇ ਯਾਰ। ਉਹ ਭਰਾਵਾ ਜਿਹੜਾ ਸਾਡੀ ਟੀਮ ਚ ਆਇਆ ਨਾ ਪੰਜਾਬ ਚ ਆ ਕੇ ਉਹ ਹੱਥ ਜੋੜ ਕੇ ਖੜਾ ਦਿੰਦਾ ਸਾਨੂੰ ਵੀ ਬਾਈ ਕੁਛ ਕਰ ਲੈ।
ਹੂੰ।
ਹੈ ਚਹਿਲ ਨੇ ਤੂੰ ਜਦੋਂ ਦਾ ਆਇਆ ਭਰਾਵਾ ਕੁੱਟੀ ਖਾਈ ਜਾਂਦਾ ਯਾਰ ਤੂੰ ਆ ਕੇ।
ਸਹੀ ਗੱਲ ਹੈ ਵੀਰੇ। ਮਾਰਕਸ ਸਟੋਇਨਿਸ ਲਾ ਲਓ ਬਈ, ਪਿਛਲਾ ਮੈਚ ਹੀ ਵਧੀਆ ਖੇਡਿਆ ਉਹ ਵੀ।
ਉਹ ਵੀ ਪਿਛਲਾ ਮੈਚ ਵਧੀਆ। ਮਾਰਕੋ ਜੈਨਸਨ ਯਾਰ ਮੈਨੂੰ ਗੁੱਡ ਲੱਗਦਾ ਯਾਰ ਉਹ ਯਾਰ ਛੱਕੇ ਵੀ ਭੁੱਲ ਛੱਕਾ ਦੇਖਿਆ ਯਾਰ ਕਿੰਨਾ ਲੰਬਾ ਛੱਕਾ ਮਾਰਿਆ ਸੀ ਉਹਨੇ ਯਾਰ, ਬੜਾ ਲੰਬਾ ਛੱਕਾ ਮਾਰਿਆ ਸੀ ਯਾਰ ਉਹਨੇ ਯਾਰ, ਬਹੁਤ ਲੰਬਾ।
ਹਾਂ। ਤੇ ਜੋਸ ਜੋਸ ਇੰਗਲਿਸ਼ ਲਾ ਲਓ। ਜੋਸ ਜੋਸ ਇੰਗਲਿਸ਼ ਕਿੰਨਾ ਵਧੀਆ ਪਲੇਅਰ ਆ ਦੇਖੋ, ਉਹ ਵੀ ਪੰਜਾਬ ਚ ਆ ਕੇ ਜਮਾਂ ਟੁੱਟੀ ਵੇਚ ਗਿਆ।
ਹਾਂ, ਵਿਕਟ ਕੀਪਰ, ਵਿਕਟ ਕੀਪਰ ਯਾਰ ਮੈਂ ਕਹਿਣਾ ਇਹਨੂੰ ਕੱਢੋ ਯਾਰ, ਇਹਨੂੰ ਮੈਕਸਵੈਲ ਨੂੰ ਕੱਢ ਦੋ ਇਹਨੂੰ ਬਾਹਰ।
ਉਹ ਇਹ ਕੁਛ ਨਹੀਂ ਕਰਦਾ, ਇਹਦਾ ਪੰਜਾਬ ਨਾਲ ਇਹਦੀ ਰਾਸੀ ਬਹਿੰਦੀ ਨਹੀਂ, ਜਾਂ ਤਾਂ ਪ੍ਰੀਟੀ ਪ੍ਰੀਟੀ ਜ਼ਿੰਟਾ ਨੂੰ ਅਸੀਂ ਕਹਿੰਦੇ ਆ ਭੈਣੇ ਇਹਨੂੰ ਸਾਈਡ ਤੇ ਲਿਆ ਕੇ ਇਹਨੂੰ ਕੋਈ ਟ੍ਰੀਟਮੈਂਟ ਦੇ, ਇਹਦਾ ਖੜਾ ਛੁਡਾ ਸਾਤੋਂ। ਇਹ ਪੰਜਾਬ ਦੀ ਟੀਮ ਚ ਆ ਕੇ ਯਾਰ ਇਹ ਬਹੁਤ ਗੰਦ ਪਾਉਂਦਾ ਯਾਰ, ਇਹ ਮੈਨੂੰ ਗੰਦ ਹੀ ਕਹੂੰਗਾ ਯਾਰ। ਇਹਨੇ ਕੀ ਕਰਿਆ ਯਾਰ, ਉਹ ਇੰਨੇ ਮਹਿੰਗਾ ਹਰੇਕ ਦਾ ਇੰਨਾ ਮਹਿੰਗਾ ਖਰੀਦ ਲੈਂਦੇ ਆ, ਉੱਧਰੋਂ ਪੰਜਾਬ ਵਾਲੇ ਆਪਣੇ ਵਰਗੇ ਜਦੋਂ ਮੈਕਸਵੈਲ ਖਰੀਦ ਲੈਂਦੇ ਬੜਾ ਪਾਉਂਦੇ ਆ, ਐਂ ਕਰਦੇ।
ਹੂੰ।
ਉਹ ਭਰਾ ਛੱਡੋ ਇਹਦੀਆਂ ਗੱਲਾਂ ਯਾਰ।
ਹੂੰ।
ਬਾਕੀ KKR ਦੀ ਟੀਮ ਵੀ ਸਾਰੀ ਫਾਰਮ 'ਚ ਹੀ ਆ ਯਾਰ, ਗੁੱਡ ਆ ਟੀਮ ਸਾਰੀ ਯਾਰ। ਇਹਨਾਂ ਕੋਲੇ ਖਿਡਾਰੀ ਤੂੰ ਦੇਖ ਯਾਰ, ਮੋਇਨ ਅਲੀ, ਰਸਲ, ਰਿੰਕੂ ਸਿੰਘ, ਨਰਾਇਣ, ਡੀ ਕੌਕ।
ਹੂੰ।
ਯਾਰ ਡੀ ਕੌਕ ਦਾ ਤੂੰ ਕਹਿ ਸਕਦਾ ਯਾਰ, ਡੀ ਕੌਕ ਵਾਲਾ ਇਹ ਉਹ ਪਲੇਅਰ ਹੈ ਇਹ ਜਿਹੜਾ ਦੋ ਮੈਚ ਫਲੌਪ ਦੇ ਇੱਕ ਚ ਚੱਲਦਾ ਹੈ, ਇਹ ਉਹ ਪਲੇਅਰ ਹੈ ਇਹ। ਹੁਣ ਇਹ ਉਹ ਦੋ ਚ ਫਲੌਪ ਸੀ, ਇੱਕ ਚ ਇਹ ਲੈ ਗਿਆ ਜਿਤਾ ਕੇ, ਦੋ ਫਲੌਪ ਐਤਕੀ ਤੂੰ ਦੇਖ ਲਈ ਕੱਲ ਨੂੰ ਚੱਲਣਾ। ਮੇਰੀ ਗੱਲ ਯਾਦ ਰੱਖਿਓ, ਮੇਰੀ ਗੱਲ ਯਾਦ ਰੱਖਿਓ, ਅੱਜ ਵਾਲੇ ਮੈਚ ਦੇ ਵਿੱਚ ਡੀ ਕੌਕ, ਅੱਜ ਵਾਲੇ ਮੈਚ ਦੇ ਵਿੱਚ ਡੀ ਕੌਕ 50 ਪਲੱਸ ਸਕੋਰ ਬਣਾਊਗਾ, ਇਹ ਗੱਲ ਪੱਕੀ ਹੈ।
ਟੀਮ ਟੀਮ ਸਾਰੀ ਵਧੀਆ, ਟੀਮ ਦੀ ਨਹੀਂ ਕਹਿ ਸਕਦੇ। ਮਾਰਕੰਡੇ। ਹੂੰ।
ਇਹ ਦੋ ਮੈਚ ਛੱਡ ਕੇ ਚੱਲਦਾ ਜ਼ਰੂਰ ਹੈ ਯਾਰ ਇਹ, ਠੀਕ ਹੈ।
ਵੱਡਾ ਇਹਨਾਂ ਨੂੰ ਮੁਹੰਮਦ ਆਹ ਰਸਮਨ ਗੁਰਬਾਜ ਕਹਿ ਸਕਦੇ ਆਊਟ ਆਫ ਫਾਰਮ।
ਉਹ ਗੁਰਬਾਜ ਤਾਂ ਖੜਾਈ ਨਹੀਂ ਰਹੇ, ਗੁਰਬਾਜ ਤਾਂ ਇੱਕ ਵੀ ਮੈਚ ਹੈ।
ਖੜਿਆ। ਪਿਛਲੇ ਸਮੇਂ 'ਚ ਉਹਨਾਂ ਦੇ ਇੰਜਰੀ ਹੋਈ ਸੀ ਵੀਰੇ।
ਜੇ ਮੇਰੀ ਗੱਲ ਸੁਣ, ਨਾ ਤਾਂ ਇਹ ਗੁਰਬਾਜ ਖੜਾ ਰਹੇ ਆ, ਨਾ ਇਹ ਜਿਹੜਾ ਸਾਊਥ ਅਫਰੀਕਾ ਦਾ ਫਾਸਟ ਬੋਲਰ ਨੋਟ ਜੇ ਕਿਹੜਾ, ਉਹ ਮੇਰਾ ਨਾਂ ਨਹੀਂ ਬਾਈ, ਮੇਰਾ ਨਾਂ ਲੈਣ ਚ ਥੋੜਾ ਪ੍ਰੋਬਲਮ ਹੈ ਵੀ ਨੋਟ ਜੇ ਕੀ ਆ ਉਹਦਾ।
ਠੀਕ ਹੈ। ਰੋਏ।
ਤੇ ਇੱਕ ਤੂੰ ਦੇਖ ਯਾਰ, what a waste Rovman Powell ਬਾਈ। ਓਏ ਯਾਰ, ਜਿੰਨਾ ਕੋਲੇ ਰੋਮਨ ਪਾਵਲ ਬੈਠਾ ਹੋਵੇ ਸਕੁਆਡ ਦੇ ਵਿੱਚ, ਜਿਹੜਾ ਕਿ ਪਿਛਲੇ 3-4 ਸੀਜ਼ਨਾਂ ਤੋਂ ਰਾਜਸਥਾਨ ਦਾ ਮੇਨ ਫਿਨਿਸ਼ਰ ਰਿਹਾ ਬਾਈ ਹਿੱਟਮਾਇਰ ਦੇ ਨਾਲ।
ਪੋਵਲ। ਹੂੰ।
ਉਹ ਬਾਈ ਉਹਨੂੰ ਜਦੋਂ ਵੀ ਉਹਤੇ ਕੈਮਰਾ ਜਾਂਦਾ, ਉਹਦਾ ਫੇਸ ਦੇਖਣ ਵਾਲਾ ਹੁੰਦਾ ਯਾਰ ਬੰਦੇ ਦਾ।
ਵਧੀਆ।
ਅਗਲਾ ਕੋਈ ਯਾਰ ਇਦਾਂ ਦਾ ਕਿੱਥੇ ਮੈਨੂੰ ਇਹ ਬਿਠਾਈ ਬੈਠੇ ਆ ਮੈਚ ਨੂੰ ਨਾ, ਉਹਨੂੰ ਇੰਪੈਕਟ ਪਲੇਅਰ 'ਚ ਵੀ ਨਹੀਂ ਲੈ ਕੇ ਆਉਂਦੇ ਯਾਰ ਇਹ,
ਨਹੀਂ ਲੈ ਰਹੇ ਉਹਨਾਂ ਨੂੰ।
ਠੀਕ ਹੈ।
ਹੂੰ।
ਆ ਜਿਹੜਾ ਇਹਨਾਂ ਦਾ ਕੋਚ ਜਿਹਾ ਹੈਗਾ ਮੈਂਟਰ ਬਰਾਵੋ ਆ, ਤੇ ਆ ਚੰਦਰਾ ਜਿਹੜਾ ਹੈਗਾ ਚੰਦਰਾਕਾਂਤ ਪੰਡਤ ਬਾਈ ਜੀ, ਇਹਨੂੰ ਇੱਕ ਅੱਧਾ ਮੌਕਾ ਦੇ ਦਿਓ, ਕਿਉਂਕਿ ਇਹ ਦੇਣ ਵੀ ਕਿਹਦੀ ਥਾਂ ਤੇ ਯਾਰ, ਇਹ ਵੀ ਗੱਲ ਸਹੀ ਹੈ, ਕਿਹਦੀ ਥਾਂ ਤੇ ਇਹ ਦੇਣ ਯਾਰ ਮੌਕਾ।
ਹੂੰ।
ਮੋਇਨ ਅਲੀ ਇਹ ਖੇਡੀ ਜਾਂਦਾ ਵਧੀਆ, ਨਰੈਣ ਬਹੁਤ ਕੁੱਟਦਾ ਯਾਰ, ਉਧਰ 18 ਗੇਂਦਾਂ 48 ਰਨ ਬਣਾ ਗਿਆ, 44 ਉਹ,
ਹੂੰ। ਹੂੰ।
ਤੇ ਉਧਰ ਦੋ ਵਿਕਟਾਂ ਲੈ ਗਿਆ ਉਹ। ਚੱਲ ਦੱਸ ਲਾਸਟ ਤੇ ਬਾਈ ਜੀ, ਕੀ ਲੱਗਦਾ ਵੀ ਪੱਕਾ ਮੈਚ ਪੰਜਾਬ ਲੈ ਕੇ ਜਾਊ?
ਠੀਕ ਹੈ। ਪੰਜਾਬ।
ਪੰਜਾਬ, ਚੱਲ ਠੀਕ ਹੈ, ਮੇਰੇ ਬੰਨੀਓਂ ਵੀ ਪੰਜਾਬ ਹੈ। ਤੇ ਬਾਕੀ ਬਾਈ ਜਿਹੜੇ ਵੀ ਭਰਾ ਦੇਖਦੇ ਆ ਸਾਡੀ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਇਦੋਂ ਵਧੀਆ ਬਣਾ ਕੇ ਤੁਹਾਨੂੰ ਵਧੀਆ ਮਸਾਲਾ ਦਿਆ ਕਰਾਂਗੇ, ਵਧੀਆ ਹੋਰ ਵੀ ਪਲੈਨਿੰਗ, ਕਿਉਂਕਿ ਅਸੀਂ ਨਵੇਂ ਨਵੇਂ ਜੁੜੇ ਆ ਦੋਨੇ ਭਰਾ ਵੀ ਅਸੀਂ ਜਿਹੜੀ ਵੀਡੀਓ ਬਣਾਉਣ ਲੱਗੇ ਆ। ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਕਰੋ ਤੇ ਦੱਬ ਕੇ ਲਾਈਕ ਕਰੋ। ਤੇ ਜਿਹੜੀ ਵੀ ਤੁਹਾਨੂੰ ਰਾਏ ਲੱਗਦੀ ਹੈ, ਕੋਈ ਕਮੀ ਲੱਗਦੀ ਹੈ, ਕੋਈ ਗਲਤ ਸੀ, ਕੋਈ ਮਤਲਬ ਕਿ ਇੱਕ ਅੱਧੀ ਚੀਜ਼ ਗਲਤ ਵੀ ਕਹਿਣੇ ਆ ਕਰਦੇ ਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਹਜੇ ਨਵੇਂ ਨਵੇਂ ਆ, ਜ਼ਰੂਰ ਆਪਣਾ ਸੁਧਾਰਾਂਗੇ। ਬਾਕੀ ਸਾਰਿਆਂ ਦਾ ਧੰਨਵਾਦ ਬਾਈ। ਓਕੇ ਬਾਈ ਜੀ, ਪ੍ਰਿਤਪਾਲ ਜੀ, ਮਿਲਦੇ ਆ। ਸਤਿ ਸ੍ਰੀ ਅਕਾਲ ਜੀ।
ਓਕੇ ਵੀਰੇ, ਧੰਨਵਾਦ। ਸਤਿ ਸ੍ਰੀ ਅਕਾਲ।
ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੀ ਵੀਡੀਓ 'ਚ। ਪੰਜਾਬ ਜਿੰਦਾਬਾਦ।